Arvind Kejriwal ji ਇਹ ਐਲਾਨ ਕਰ ਰਹੇ ਨੇ ਵੀ ਅਸੀਂ ਪਹਿਲਾਂ 92 ਸੀਟਾਂ ਲਈਆਂ ਸੀਗੀਆਂ, ਵੀ ਹੁਣ ਅਸੀਂ 2027 ਦੇ ਵਿੱਚ 100 ਸੀਟ ਦਾ ਟਾਰਗੇਟ, ਅਸੀਂ ਵੀ 100 ਸੀਟ ਆਉਣੀ ਚਾਹੀਦੀ ਹੈ ਸਾਡੀ, ਵੀ ਅਸੀਂ ਬਹੁਤ ਵਧੀਆ ਕੰਮ ਕੀਤਾ ਹੈ। ਉਹ ਬਿਆਨ ਨੂੰ ਜੇ ਤੁਸੀਂ ਧਿਆਨ ਨਾਲ ਸੁਣੋ, ਉਸ ਬਿਆਨ ਦੇ ਬਹੁਤ ਮਾਇਨੇ ਲੱਗਦੇ ਨੇ ਜੀ। ਬੜੇ ਉਹ ਬਿਆਨ ਹੈ ਜਿਹੜਾ, ਜੇ ਆਪਾਂ ਜਿਹੜੀਆਂ ਵਿਰੋਧੀ ਧਿਰਾਂ ਨੇ ਸਰਕਾਰ ਦੀਆਂ ਉਹਨਾਂ ਵੱਲ ਦੇਖਦੇ ਹਾਂ ਜੀ, ਉਹਨਾਂ ਨੂੰ ਦੇਖ ਕੇ ਤਾਂ ਫਿਰ ਐ ਲੱਗਦਾ ਵੀ ਮੈਦਾਨ ਸਾਰੇ ਇਹਨਾਂ ਵਾਸਤੇ ਖਾਲੀ ਪਿਆ ਜੀ।
ਇੱਕ ਤਾਂ ਹੋ ਗਈ congress ਦੀ ਟਸਲ, ਇੱਕ ਹੈਗੀ ਹੈ ਸ਼੍ਰੋਮਣੀ akali dal ਦੀ ਟਸਲ। ਸੋ ਲੱਗਦਾ ਹੈ ਕਿ ਇਹ ਟਸਲ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਰਿਹਾ?
ਜਿਹੜੀ ਧੜੇਬੰਦੀ ਹੈ ਜੀ, ਉਹ ਲੁਧਿਆਣੇ ਵਾਲੀ ਹਾਰ ਤੋਂ ਬਾਅਦ ਹੋਰ ਤੇਜ਼ ਹੋ ਗਈ ਹੈ। ਜਿਹੜੇ ਕੁਝ ਲੋਕਲ ਲੀਡਰ ਨੇ congress ਦੇ, ਉਹ ਹੁਣ ਐ ਲੱਗਦਾ ਉਹਨਾਂ ਨੂੰ ਵੀ ਸਾਡਾ ਕੋਈ ਵਾਲੀ ਵਾਰਸ ਹੀ ਨਹੀਂ ਹੈਗਾ।
ਤੁਹਾਨੂੰ ਲੱਗਦਾ ਹੈ ਕਿ ਵਾਕਈ ਆਮ ਆਦਮੀ ਪਾਰਟੀ ਵਿਰੋਧੀਆਂ ਨੂੰ ਡਰਾ ਰਹੀ ਹੈ ਇਸ ਤਰੀਕੇ ਦੇ ਨਾਲ, ਔਰ ਵਿਰੋਧੀ ਜਿਹੜੇ ਨੇ bikram majithia ਕਰਕੇ ਇਕੱਠੇ ਵੀ ਹੋ ਗਏ ਨੇ?
ਇਹਨਾਂ ਗੱਲਾਂ ਨੂੰ ਲੈ ਕੇ ਇਹ ਲੱਗ ਰਿਹਾ ਵੀ ਆਪੋਜੀਸ਼ਨ ਦੇ ਲੀਡਰ ਡਰੇ ਹੋਏ ਤਾਂ ਹੈਗੇ ਨੇ ਜੀ, ਉਹਨਾਂ ਨੂੰ ਇਹ ਹੈ ਵੀ ਕੱਲ ਨੂੰ ਕਿਤੇ ਉਹਨਾਂ ਦਾ ਨੰਬਰ ਨਾ ਲੱਗ ਜੇ।
Chattopadhyaya ਸਾਹਿਬ ਦੀ ਜਿਸ ਤਰੀਕੇ ਦੇ ਨਾਲ ਐਂਟਰੀ ਹੋਈ ਹੈ vigilance ਦੀ ਇਸ ਇਨਵੈਸਟੀਗੇਸ਼ਨ ਦੇ ਵਿੱਚ, ਤੁਹਾਨੂੰ ਲੱਗਦਾ ਹੈ ਕਿ ਜਿਹੜੇ ਨਾਮਾਂ ਦੀ ਲਿਸਟ ਉਹਨਾਂ ਨੇ ਦਿੱਤੀ ਹੈ ਉਹਦੇ ਉੱਤੇ ਜੇ ਸਖਤੀ ਨਾਲ ਕਾਰਵਾਈ ਹੋ ਜਾਵੇ ਤਾਂ ਸਰਕਾਰ ਦੇ ਪੈਰ ਹੋਰ ਮਜ਼ਬੂਤ ਹੋ ਜਾਣਗੇ?
Chattopadhyaya ਸਾਹਿਬ ਨੇ ਕਿਹਾ ਵੀ ਪੰਜਾਬ ਪੁਲਿਸ ਦੇ ਵਿੱਚ ਵੀ ਕੁਝ ਅਫਸਰ ਨੇ, ਅਫਸਰ ਸੀਗੇ ਜਾਂ ਹੈਗੇ ਨੇ ਜਿਹੜੇ ਕਾਲੀਆਂ ਭੇਡਾਂ ਨੇ, ਇਹਨਾਂ ਕੁਝ ਕੁ ਗਲਤ ਬੰਦਿਆਂ ਕਰਕੇ ਸਾਰੀ ਪੰਜਾਬ ਪੁਲਿਸ ਦਾ ਅਕਸ ਖਰਾਬ ਹੋ ਰਿਹਾ ਹੈ। ਕੁਝ ਕੁ ਕਾਲੀਆਂ ਭੇਡਾਂ ਕਰਕੇ ਸਾਰੀ ਪੰਜਾਬ ਪੁਲਿਸ ਦਾ ਅਕਸ ਖਰਾਬ ਹੋਇਆ। ਮੁੱਖ ਮੰਤਰੀ ਸਾਹਿਬ ਨੂੰ ਘੱਟੋ ਘੱਟ ਉਹਨਾਂ ਅਫਸਰਾਂ ਦੇ ਨਾਮ ਪਬਲਿਕ ਕਰ ਦੇਣੇ ਚਾਹੀਦੇ ਨੇ ਜਿਹੜੇ ਅਫਸਰ ਕੁਝ ਗਲਤ ਕੰਮਾਂ 'ਚ ਇਨਵੋਲਵ ਨੇ, ਜਾਂ ਕੁਝ ਅਫਸਰਾਂ ਨੇ, ਉਹਨਾਂ ਨੇ ਇੱਕ ਵਰਡ ਯੂਜ਼ ਕੀਤਾ ਵੀ NDPS ਦੇ ਪਰਚੇ ਦੇ ਕੇ ਐਕਸਟੋਰਸ਼ਨ ਦਾ ਕੰਮ ਕਰਦੇ ਰਹੇ ਨੇ ਪੁਲਿਸ ਵਾਲੇ।
ਜੀ,
ਇਹ ਇੱਕ ਬਹੁਤ ਸੀਰੀਅਸ ਐਲੀਗੇਸ਼ਨ ਹੈ, ਜਦੋਂ ਉਹ ਵੀ ਉਦੋਂ ਜਦੋਂ ਇੱਕ ਸਾਬਕਾ ਡੀਜੀਪੀ ਕਹਿ ਰਹੇ ਨੇ ਗੱਲ ਜੀ ਇਹ।
ਬਿਲਕੁਲ।
ਮੁੱਖ ਮੰਤਰੀ ਸਾਹਿਬ ਨੂੰ ਘੱਟੋ ਘੱਟ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ ਜੀ, ਉਹਨਾਂ ਦੇ ਨਾਮ ਪਬਲਿਕ ਕਰਨੇ ਚਾਹੀਦੇ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ, ਤੁਸੀਂ ਵੇਖ ਰਹੇ ਹੋ D5 Channel Punjabi ਔਰ ਆਪਣੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਝਾਤ ਮਾਰਾਂਗੇ ਕੁਝ ਅਜਿਹੇ ਮੁੱਦਿਆਂ ਦੇ ਉੱਤੇ ਜਿਨ੍ਹਾਂ ਤੇ ਸ਼ਾਇਦ ਹਜੇ ਤੱਕ ਕਿਸੇ ਦਾ ਧਿਆਨ ਹੀ ਨਹੀਂ ਪਿਆ। ਮੈਂ ਜ਼ਿਕਰ ਕਰ ਰਹੀ ਹਾਂ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਲੁਕਵੇਂ ਮਸਲਿਆਂ ਦਾ। ਟਸਲਸ ਹੋ ਰਹੀਆਂ ਨੇ ਆਪੋ ਆਪਣੀਆਂ ਪਾਰਟੀਆਂ ਦੇ ਵਿੱਚ, ਜਿਹੜੇ ਨੇ ਪਾੜ ਉਹ ਪਏ ਹੋਏ ਨੇ, ਕੁਝ ਲੀਡਰਸ ਰੁੱਸੇ ਹੋਏ ਨੇ, ਕੁਝ ਨੂੰ ਮਨਾਇਆ ਜਾ ਰਿਹਾ ਹੈ ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਇਨਫਲੂਐਂਸ ਜਿਹੜਾ ਉਹ ਪਾਰਟੀਆਂ ਦੇ ਉੱਤੇ ਕਿਸ ਤਰੀਕੇ ਨਾਲ ਪੈ ਰਿਹਾ, ਉਹਨਾਂ ਦਾ ਅਕਸ ਦੇ ਉੱਤੇ ਕਿਸ ਤਰੀਕੇ ਨਾਲ ਪੈ ਰਿਹਾ, ਇਸ ਦਾ ਵੀ ਜ਼ਿਕਰ ਅਸੀਂ ਜ਼ਰੂਰ ਕਰਾਂਗੇ।
ਜ਼ਿਕਰ ਅਸੀਂ ਕਰਾਂਗੇ ਬਿਕਰਮ ਸਿੰਘ Majithia ਹੋਰਾਂ ਦਾ ਵੀ, ਜਿਨ੍ਹਾਂ ਦੀਆਂ ਮੁਸ਼ਕਲਾਂ ਲਗਾਤਾਰ ਹੀ ਵੱਧਦੀਆਂ ਜਾ ਰਹੀਆਂ ਨੇ, ਜੋ ਵਿਵਾਦਾਂ ਦੇ ਵਿੱਚ ਘਿਰੇ ਹੀ ਰਹਿੰਦੇ ਨੇ ਔਰ ਹੁਣ ਤਾਂ ਇਹ ਤੱਕ ਕਿਹਾ ਜਾ ਰਿਹਾ ਹੈ ਕਿ bikram majithia ਹੋਰਾਂ ਦੀ ਗ੍ਰਿਫਤਾਰੀ ਮਹਿਜ਼ ਇੱਕ ਪੋਲੀਟੀਕਲ ਵੈਂਡੇਟਾ ਹੈ। ਸੋ ਹੋਰ ਵੀ ਕੁਝ ਮੁੱਦਿਆਂ ਤੇ ਅਸੀਂ ਝਾਤ ਮਾਰਾਂਗੇ ਔਰ ਅੱਜ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ, ਸੀਨੀਅਰ ਜਰਨਲਿਸਟ ਪ੍ਰਵੇਸ਼ ਸ਼ਰਮਾ ਸਾਹਿਬ। ਸਵਾਗਤ ਕਰਦੇ ਹਾਂ ਸ਼ਰਮਾ ਜੀ ਤੁਹਾਡਾ ਬਹੁਤ-ਬਹੁਤ ਸਾਡੇ ਨਾਲ ਜੁੜਨ ਵਾਸਤੇ।
ਮਿਹਰਬਾਨੀ ਸਿਮਰਨ ਜੀ।
ਜੀ ਪ੍ਰਵੇਸ਼ ਜੀ, ਇੱਕ ਤਾਂ congress ਦੇ ਵਿੱਚ ਚੱਲ ਰਹੀ ਹੈ ਟਸਲ। ਆਪਾਂ ਵੇਖਿਆ ਹੈ ਲੁਧਿਆਣਾ ਵੈਸਟ ਦੇ ਵਿੱਚ ਜਦੋਂ ਇਲੈਕਸ਼ਨਸ ਹੋਈਆਂ ਤੇ ਉੱਥੇ ਆਸ਼ੂ ਸਾਹਿਬ ਕਹਿੰਦੇ ਕਿ ਮੈਨੂੰ ਤਾਂ ਕਿਸੇ ਦੀ ਲੋੜ ਹੀ ਨਹੀਂਗੀ, ਮੈਂ ਇੰਨਾ ਕੁ ਸਟਰੋਂਗ ਤਾਂ ਹੈਗਾ ਵੀ ਪ੍ਰਚਾਰ ਕਰ ਸਕਦਾ। ਰਾਜਾ ਵੜਿੰਗ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਸਮਝੀ, ਬਤੌਰ ਪਾਰਟੀ ਪ੍ਰਧਾਨ ਜਾਂਦੇ ਰਹੇ ਪ੍ਰਚਾਰਾਂ ਦੇ ਉੱਤੇ, ਪਰ ਇਕੱਠੇ ਕਦੀ ਨਹੀਂ ਨਜ਼ਰ ਆਏ, ਨਾ ਭਾਰਤ ਭੂਸ਼ਣ ਆਸ਼ੂ ਹਰੀ ਤੇ ਨਾ ਹੀ ਰਾਜਾ ਵੜਿੰਗ ਹਰੀ ਉਹਨਾਂ ਦੇ ਨਾਲ। ਇਹ ਵੀ ਜ਼ਿਕਰ ਹੋਇਆ ਕਿ ਵੜਿੰਗ ਸਾਹਿਬ ਤਾਂ ਮਿਲਣ ਗਏ ਸੀ ਆਸ਼ੂ ਜੀ ਨੂੰ, ਆਸ਼ੂ ਜੀ ਘਰੇ ਨਹੀਂ ਮਿਲੇ। ਆਸ਼ੂ ਜੀ ਦਾ ਇਹ ਵੀ ਕਹਿਣਾ ਸੀ ਕਿ ਉਹ ਮੈਨੂੰ ਦੱਸਿਆ ਨਹੀਂ ਉਹਨਾਂ ਨੇ ਜਾਂ ਉਹ ਮੈਨੂੰ ਦੱਸ ਕੇ ਆਉਂਦੇ, ਮੈਂ ਨਹੀਂ ਜੇ ਉਹਨਾਂ ਨੂੰ ਮਿਲਿਆ ਘਰੇ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਸਾਡੀ ਕੋਈ ਟਸਲ ਚੱਲ ਰਹੀ ਹੈ। ਵੜਿੰਗ ਸਾਹਿਬ, ਬਾਜਵਾ ਸਾਹਿਬ ਇੱਕ ਪਾਸੇ, ਆਸ਼ੂ ਸਾਹਿਬ ਉਹਨਾਂ ਦੇ ਨਾਲ ਰਾਣਾ ਗੁਰਜੀਤ ਹਰੀ ਤੇ ਚਰਨਜੀਤ ਚੰਨੀ ਨੇ ਬੜਾ ਪ੍ਰਚਾਰ ਉੱਥੇ ਕੀਤਾ, ਉਹ ਇੱਕ ਪਾਸੇ ਮੰਨੇ ਜਾ ਰਹੇ ਨੇ। ਇੱਕ ਤਾਂ ਹੋ ਗਈ congress ਦੀ ਟਸਲ, ਇੱਕ ਹੈਗੀ ਹੈ ਸ਼੍ਰੋਮਣੀ akali dal ਦੀ ਟਸਲ। ਤੁਸੀਂ ਵੇਖਿਆ ਹੈ ਕਿ ਕਿਵੇਂ ਬਾਗੀ ਧੜਾ ਜਿਹੜਾ ਸੀ ਪਿਛਲੇ ਸਾਲ ਲੋਕ ਸਭਾ ਦੀਆਂ ਚੋਣਾਂ ਹਾਰਨ ਤੋਂ ਬਾਅਦ ਖਾਸ ਕਰਕੇ ਬਹੁਤ ਇਸ਼ੂ ਬਣਾਏ ਗਏ ਸੁਖਬੀਰ ਬਾਦਲ ਹਰਾਂ ਨੂੰ ਲੈ ਕੇ। ਸੁਖਬੀਰ ਬਾਦਲ ਹਰੀ ਪ੍ਰਧਾਨਗੀ ਤੋਂ ਉਤਰ ਵੀ ਗਏ ਤੇ ਬਾਅਦ ਚ ਪ੍ਰਧਾਨ ਫਿਰ ਲੱਗ ਗਏ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਇਨਫਲੂਐਂਸ ਤੁਹਾਨੂੰ ਲੱਗਦਾ ਹੈ ਕਿ ਪੈਂਦਾ ਹੈ, ਪਾਰਟੀਆਂ ਨੂੰ ਨੁਕਸਾਨ ਹੋ ਰਿਹਾ ਇਸ ਚੀਜ਼ ਦਾ? ਤੇ ਜੇ ਇਹਨਾਂ ਨੂੰ ਨੁਕਸਾਨ ਹੋ ਰਿਹਾ ਹੈ ਤਾਂ ਉਹਦਾ ਵੱਡਾ ਫਾਇਦਾ ਆਮ ਆਦਮੀ ਪਾਰਟੀ ਚੁੱਕ ਰਹੀ ਹੈ ਇਸ ਵੇਲੇ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਜ਼ਿਕਰ ਕਰਦੀ ਹੈ ਵੀ ਸਾਡੇ 'ਚ ਬੜਾ ਏਕਾ ਹੈ। congress 'ਚ ਏਕਾ ਕਿਤੇ ਨਾ ਕਿਤੇ ਇਸ ਵੇਲੇ ਡਾਵਾਂਡੋਲ ਹੁੰਦਾ ਨਜ਼ਰ ਆ ਰਿਹਾ ਹੈ। ਸ਼੍ਰੋਮਣੀ akali dal ਦੇ ਵਿੱਚ ਵੀ ਕਾਫੀ ਸਾਰੇ ਧੜੇ ਬਣ ਗਏ, ਕਦੀ ਕੋਈ ਰੁੱਸ ਕੇ ਚਲਾ ਜਾਂਦਾ ਹੈ, ਫਿਰ ਵਾਪਸ ਆ ਜਾਂਦਾ ਹੈ। ਸੋ ਲੱਗਦਾ ਹੈ ਕਿ ਇਹ ਟਸਲ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਰਿਹਾ?
ਬਿਲਕੁਲ ਸਹੀ ਕਿਹਾ ਸਿਮਰਨ ਜੀ, ਕਿਉਂਕਿ ਅੱਜ ਦੇ ਜੋ ਹਾਲਾਤ ਨੇ, ਇਹਨਾਂ ਹਾਲਾਤਾਂ ਨੂੰ ਦੇਖ ਕੇ ਇਹੀ ਲੱਗਦਾ ਵੀ congress ਨੇ ਆਪਦੀਆਂ ਜਿਹੜੀਆਂ ਵਾਰ-ਵਾਰ ਹਾਰਾਂ ਹੋਈਆਂ ਨੇ ਉਹਨਾਂ ਤੋਂ ਕੁਝ ਵੀ ਨਹੀਂ ਸਿੱਖਿਆ। ਕਿਉਂਕਿ ਜਦੋਂ ਲੁਧਿਆਣੇ ਦੀ ਇਲੈਕਸ਼ਨ ਹੋਈ ਹੈ, ਬੜੀ ਹਾਈ ਸਟੇਕ ਇਲੈਕਸ਼ਨ ਸੀਗੀ। ਚਲੋ ਆਸ਼ੂ ਜੀ ਨੇ ਵੀ ਜ਼ੋਰ ਲਾਇਆ, ਕੁਝ ਕਾਂਗਰਸੀ ਜਿਹੜੇ ਉਹਨਾਂ ਦੇ ਨਾਲ ਖੜੇ ਸੀ ਉਹਨਾਂ ਨੇ ਵੀ ਜ਼ੋਰ ਲਾਇਆ, ਪਰ ਇਹੋ ਜਿਹੇ ਵੇਲੇ ਤਾਂ ਸਾਰੇ congress ਪਰਿਵਾਰ ਨੂੰ ਉਹਨਾਂ ਦੀ ਸਪੋਰਟ ਤੇ ਖੜਨਾ ਚਾਹੀਦਾ ਸੀਗਾ। ਜਿਹੜਾ ਆਪਾਂ ਦੇਖਿਆ ਵੀ ਕੁਝ ਕੁ ਲੀਡਰ ਤਾਂ ਪਿੱਛੋਂ ਗਏ। ਹੁਣ ਆਸ਼ੂ ਜੀ ਕਹਿ ਰਹੇ ਨੇ ਵੀ ਉਹਨਾਂ ਨੇ ਆਉਣ ਤੋਂ ਪਹਿਲਾਂ ਮੈਨੂੰ ਫੋਨ ਨਹੀਂ ਕੀਤਾ ਜੀ, ਵੀ ਮੈਂ ਤਾਂ 6 ਵਜੇ ਆਪਦੀ ਕੰਪੇਨ ਸ਼ੁਰੂ ਕਰ ਲੈਂਦਾ ਸੀਗਾ, ਮੈਂ ਤਾਂ ਸ਼ਾਮ ਨੂੰ ਮੁੜਦਾ ਸੀਗਾ, ਵੀ ਲੁਧਿਆਣਾ ਕਿਹੜਾ ਬਾਹਲੀ ਦੂਰ ਸੀ, ਕਿਸੇ ਵੀ ਟਾਈਮ ਮੈਨੂੰ ਫੋਨ ਕਰਕੇ ਆ ਸਕਦੇ ਸੀਗੇ। ਵੀ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁਣ ਆਸ਼ੂ ਜੀ ਵੱਲੋਂ ਆ ਰਹੀਆਂ ਨੇ ਜੀ। ਪਰ ਆਪਾਂ ਜੀ ਉਹ ਇੱਕ ਓਵਰਆਲ ਦੇਖੀਏ ਵੀ ਹੁਣ congress ਦੀ ਪੋਜੀਸ਼ਨ ਕੀ ਹੈ ਪੰਜਾਬ ਦੇ ਵਿੱਚ, ਜਿਹੜੀ ਧੜੇਬੰਦੀ ਹੈ ਜੀ ਉਹ ਲੁਧਿਆਣੇ ਵਾਲੀ ਹਾਰ ਤੋਂ ਬਾਅਦ ਹੋਰ ਤੇਜ਼ ਹੋ ਗਈ ਹੈ, ਕਿਉਂਕਿ ਜਿਸ ਦਿਨ ਦਾ ਰਿਜ਼ਲਟ ਆਇਆ ਹੈ ਉਸ ਦਿਨ ਤੋਂ ਬਾਅਦ ਪਹਿਲਾਂ ਸਿਮਰ ਜੀ ਦਾ ਬਿਆਨ ਆਉਂਦਾ ਹੈ, ਫਿਰ ਉਹਨੂੰ ਕਾਊਂਟਰ ਕਰਦੇ ਨੇ ਆਸ਼ੂ ਜੀ, ਫਿਰ ਸਿਮਰ ਜੀ ਉਦੋਂ ਵੀ ਤਿੱਖਾ ਬਿਆਨ ਦਿੰਦੇ ਨੇ, ਆਸ਼ੂ ਜੀ ਨੇ ਫਿਰ ਅੱਜ ਕੋਈ ਬਿਆਨ ਇਸ਼ੂ ਕੀਤਾ ਹੈ। ਸੋ ਕਿਤੇ ਨਾ ਕਿਤੇ ਇਹ ਆਪਸ ਦੇ ਵਿੱਚ ਜਿਹੜੀ ਇਹਨਾਂ ਦੀ ਲੜਾਈ ਹੈ ਇਹ ਜੰਗਬੰਦੀ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ। ਇਹਨਾਂ ਦੇ ਜਿਹੜੇ ਅਸਤੀਫੇ ਨੇ, ਪ੍ਰਗਟ ਜੀ ਦਾ ਹੋਇਆ, ਕਿੱਕੀ ਜੀ ਦਾ ਹੋਇਆ, ਆਸ਼ੂ ਜੀ ਦਾ ਹੋਇਆ, ਉਹ ਵੀ ਪ੍ਰਵਾਨ ਹੋ ਚੁੱਕੇ ਨੇ ਜੀ। ਪਹਿਲਾਂ ਇਹ ਗੱਲ ਚੱਲੀ ਸੀ ਵੀ ਹੋ ਸਕਦਾ ਵੀ ਕੋਈ ਵੱਡੇ ਲੈਵਲ ਦੇ ਉੱਤੇ ਕੋਈ ਪੰਜਾਬ ਦੇ ਵਿੱਚ ਫੇਰ ਬਦਲ ਕਰੇ congress, ਪਰ ਇਹਨਾਂ ਦੇ ਜਦੋਂ ਦੇ ਅਸਤੀਫੇ ਪ੍ਰਵਾਨ ਹੋਏ ਨੇ, ਹੁਣ ਕਾਂਗਰਸੀਆਂ ਨੂੰ ਇਹ ਲੱਗਣ ਲੱਗ ਗਿਆ ਵੀ ਸ਼ਾਇਦ ਦੂਸਰੇ ਧੜੇ ਦਾ ਜ਼ੋਰ ਵੱਧ ਗਿਆ ਜੀ ਉੱਪਰ ਹਾਈ ਕਮਾਂਡ ਦੇ ਉੱਤੇ, ਤਾਂਹੀਓ ਉਹਨਾਂ ਨੇ ਇਹਨਾਂ ਦੇ ਅਸਤੀਫੇ ਪ੍ਰਵਾਨ ਕਰਕੇ ਹਾਈ ਕਮਾਂਡ ਚੁੱਪ ਕਰਕੇ ਬਹਿ ਗਈ। ਜੇ ਆਪਾਂ ਦੇਖੀਏ ਜੀ, congress ਦੋ ਨਹੀਂ, ਤਿੰਨ ਨਹੀਂ, ਕਈ ਧੜਿਆਂ 'ਚ ਵੰਡੀ ਹੋਈ ਨਜ਼ਰ ਆ ਰਹੀ ਹੈ ਪੰਜਾਬ ਦੀ ਜਿਹੜੀ congress ਹੈ। ਤੇ congress ਦੇ ਵਿੱਚ ਇਸ ਟਾਈਮ ਜਿਹੜੇ ਸੀਨੀਅਰ ਲੀਡਰ ਨੇ ਉਹ ਇੰਨੀ ਕੁ ਕੈਪੇਬਿਲਿਟੀ ਰੱਖਦੇ ਨੇ ਵੀ ਉਹ congress ਨੂੰ 2027 ਵਾਲੀਆਂ ਵੋਟਾਂ ਤੋਂ ਪਹਿਲਾਂ ਖੜਾ ਕਰ ਸਕਦੇ ਨੇ ਜੀ। ਪਰ ਪਤਾ ਨਹੀਂ ਕਿਉਂ ਵੀ ਕੋਈ ਹਾਈ ਕਮਾਂਡ ਇਹਨਾਂ ਵੱਲ ਧਿਆਨ ਨਹੀਂ ਦੇ ਰਹੀ ਜੀ, ਜਾਂ ਕੋਈ congress ਚਾਹੁੰਦੀ ਹੈ ਵੀ ਅਸੀਂ ਵੋਟਾਂ ਤੋਂ 6 ਮਹੀਨੇ ਪਹਿਲਾਂ ਕੋਈ ਜਾਦੂ ਮੰਤਰ ਕਰਕੇ ਸਾਰਾ ਕੁਝ ਸੈੱਟ ਕਰ ਦਿਆਂਗੇ, ਜਾਂ congress ਦੇ ਕੁਝ ਜਿਹੜੇ ਦਿੱਲੀ ਬੈਠੇ ਲੀਡਰ ਨੇ ਉਹ ਉਹਨਾਂ ਨੇ ਆਪਦੇ ਕੋਈ ਧੜੇ ਪਾਲੇ ਹੋਏ ਨੇ ਪੰਜਾਬ ਦੇ ਵਿੱਚ। ਇਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਵੀ ਸਮਝ ਨਹੀਂ ਆ ਰਿਹਾ। ਜਿਹੜੇ ਲੋਕਲ ਕਾਂਗਰਸੀ ਨੇ, congress ਲਵੇ ਪੁਰਾਣੇ ਵਰਕਰ ਤਾਂ ਹੈਗੇ ਨੇ ਜਿਹੜੇ ਹਾਰਡ ਵਰਕਿੰਗ ਵੀ ਨੇ, ਕੰਮ ਵੀ ਕਰਦੇ ਨੇ ਪਾਰਟੀ ਵਾਸਤੇ। ਅੱਜ ਦੀ ਘੜੀ ਉਹ ਬੜੇ ਨਮੋਸ਼ੀ ਦੇ ਦੌਰ 'ਚ ਨੇ ਸਿਮਰਨ ਜੀ, ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਵੀ
ਤੁਹਾਨੂੰ ਸ਼ਰਮਾ ਜੀ, ਤੁਹਾਨੂੰ ਲੱਗਦਾ ਹੈ ਕਿ congress ਨੂੰ ਕੋਈ ਫੇਰਬਦਲ ਕਰ ਲੈਣਾ ਚਾਹੀਦਾ ਹੈ, ਜਾਂ ਫਿਰ ਪ੍ਰਧਾਨ ਸਾਹਿਬ ਦੇ ਨਾਲ ਹਮੇਸ਼ਾ ਨਾਰਾਜ਼ਗੀਆਂ ਰਹੀਆਂ ਨੇ ਬਹੁਤ ਸਾਰੇ ਲੀਡਰਸ ਦੀਆਂ, ਤੁਹਾਨੂੰ ਲੱਗਦਾ ਹੈ ਕਿ ਇੱਕ ਵਾਰ ਪ੍ਰਧਾਨ ਸਾਹਿਬ ਚੇਂਜ ਕਰਕੇ ਵੇਖ ਲੈਣੇ ਚਾਹੀਦੇ ਨੇ ਕਿ ਨਹੀਂ, ਪ੍ਰਧਾਨ ਸਾਹਿਬ ਦੇ ਵਿੱਚ ਕੋਈ ਕਮੀ ਨਜ਼ਰ ਨਹੀਂ ਆਉਂਦੀ ਤੁਹਾਨੂੰ? ਤੁਹਾਡਾ ਤਜਰਬਾ ਕੀ ਕਹਿੰਦਾ ਹੈ?
ਨਹੀਂ ਸਿਮਰਨ ਜੀ, ਪ੍ਰਧਾਨ ਬਦਲਣਾ ਤਾਂ ਇਹਦਾ ਹੱਲ ਨਹੀਂ ਹੈਗਾ ਨਾ ਜੀ। ਜੇ ਹੁਣ ਰਾਜਾ ਵੜਿੰਗ ਜੀ ਨੂੰ ਬਦਲਣਗੇ, ਕੋਈ ਨਵਾਂ ਪ੍ਰਧਾਨ ਆਊਗਾ, ਜੇ ਉਹ ਦੋ ਜਿਹੜੇ ਗਰੁੱਪ ਨੇ ਉਹਨਾਂ ਨੂੰ ਐਕਸੈਪਟੇਬਲ ਹੋਇਆ, ਜਿਹੜੇ ਬਾਕੀ ਗਰੁੱਪ ਨੇ ਉਹਨਾਂ ਨੂੰ ਐਕਸੈਪਟੇਬਲ ਨਾ ਹੋਇਆ, ਤਾਂ ਫਿਰ ਉਹ ਦੂਸਰੇ ਮੰਗਣ ਲੱਗ ਜਾਣਗੇ ਵੀ ਉਹਨੂੰ ਬਦਲੋ ਜੀ। ਪ੍ਰਧਾਨ ਬਦਲਣਾ ਨਾ ਬਦਲਣਾ ਇਹ ਤਾਂ ਬਾਅਦ ਦੀ ਗੱਲ ਹੈ ਜੀ, ਇਹ ਤਾਂ ਬਹੁਤ ਵੱਡਾ ਇੱਕ ਐਕਸ਼ਨ ਹੈ। ਪਹਿਲਾਂ ਘੱਟੋ ਘੱਟ congress ਦੀ ਸੀਨੀਅਰ ਲੀਡਰਸ਼ਿਪ ਨੂੰ ਆਪਦੇ ਬੰਦੇ ਇਕੱਠੇ ਕਰਕੇ ਕੋਈ ਮੀਟਿੰਗ ਤਾਂ ਕਰਨੀ ਚਾਹੀਦੀ ਹੈ। ਘੱਟੋ ਘੱਟ ਜਿਹੜੇ ਬੰਦੇ ਨਾਰਾਜ਼ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਭਾਈ ਤੁਹਾਨੂੰ ਕੀ ਦਿੱਕਤ ਹੈ ਪ੍ਰਧਾਨ ਨਾਲ, ਪ੍ਰਧਾਨ ਸਾਹਿਬ ਨੂੰ ਪੁੱਛਣ ਵੀ ਤੁਹਾਨੂੰ ਇਹਨਾਂ ਬੰਦਿਆਂ ਨਾਲ ਕੀ ਦਿੱਕਤ ਹੈ ਜੀ। ਕਈ ਵਾਰੀ ਕੀ ਹੁੰਦਾ ਜੀ, ਕਈ ਵਾਰੀ ਜਿਹੜੀ ਪ੍ਰੋਬਲਮ ਹੁੰਦੀ ਹੈ ਉਹ ਬੜੀ ਛੋਟੀ ਹੁੰਦੀ ਹੈ ਤੇ ਉਸ ਪ੍ਰੋਬਲਮ ਨੂੰ ਨਾ ਸੁਣਨ ਕਰਕੇ ਉਹ ਵੱਡੀ ਬਣ ਜਾਂਦੀ ਹੈ। ਜੋ ਕਿ ਹੁਣ ਜਿਹੜੇ ਕੁਝ ਲੋਕਲ ਲੀਡਰ ਨੇ congress ਦੇ, ਉਹ ਹੁਣ ਐ ਲੱਗਦਾ ਉਹਨਾਂ ਨੂੰ ਵੀ ਸਾਡਾ ਕੋਈ ਵਾਲੀ ਵਾਰਸ ਹੀ ਨਹੀਂ ਹੈਗਾ।
ਵੀ ਕੁਛ ਮਰਜ਼ੀ ਕੋਈ ਮਰਜ਼ੀ ਕਹੀ ਜਾਵੇ, ਜਿਹਦਾ ਜੀ ਕਰਦਾ ਹੈ, ਕਿਸੇ ਨੂੰ ਇੰਟਰਵਿਊ ਦੇ ਦਿਓ, ਕਿਸੇ ਨੂੰ ਫੋਨ ਕਰ ਦਿਓ, ਕੋਈ ਕੁਛ ਕਰ ਦਿਓ। ਸੋ ਇੱਥੇ ਹੁਣ ਜਿਹੜੀ congress ਜਿਹੜੀ ਪੋਜੀਸ਼ਨ ਤੇ ਖੜੀ ਅੱਜ ਦੀ ਘੜੀ, ਇਹਨਾਂ ਨੂੰ ਇਕੱਲੇ ਪ੍ਰਧਾਨ ਬਦਲਣ ਦੇ ਨਾਲ ਮੈਨੂੰ ਲੱਗਦਾ ਵੀ ਕੋਈ ਖਾਸ ਫਾਇਦਾ ਨਹੀਂ ਹੋਣਾ ਜੀ। ਇਹਨਾਂ ਨੂੰ ਇਹ ਦੇਖਣਾ ਚਾਹੀਦਾ ਵੀ ਪ੍ਰੋਬਲਮ ਸ਼ੁਰੂ ਕਿੱਥੋਂ ਹੋਈ ਹੈ ਤੇ ਉਹ ਪ੍ਰੋਬਲਮ ਦਾ ਮੇਨ ਕਾਰਨ ਕੀ ਹੈ। ਇਹਨਾਂ ਨੂੰ ਉਸ ਕਾਰਨ ਨੂੰ ਰੈਕਟੀਫਾਈ ਕਰਨ ਦੀ, ਉਸ ਕਾਰਨ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਕਿ ਦੇਖੋ ਪ੍ਰਧਾਨ ਤਾਂ ਹੁਣ ਇਹਨਾਂ ਦੇ ਜਿਹੜੇ ਰਾਜਾ ਵੜਿੰਗ ਜੀ ਨੇ ਉਹ ਬੜੇ ਐਕਟਿਵ ਨੇ ਜੀ, ਉਹ ਸੋਸ਼ਲ ਮੀਡੀਆ ਤੇ ਵੀ ਬਹੁਤ ਐਕਟਿਵ ਰਹਿੰਦੇ ਨੇ ਤੇ ਉਹ ਬੜੇ ਪੁਰਾਣੇ, ਉਹਨਾਂ ਨੂੰ ਤਜਰਬਾ ਵੀ ਬਹੁਤ ਹੈ, ਨੈਸ਼ਨਲ ਲੈਵਲ ਦੇ ਲੀਡਰ ਵੀ ਹੋ ਰਹੇ ਨੇ। ਹੋ ਸਕਦਾ ਵੀ ਕਿਸੇ ਲੋਕਲ ਲੀਡਰ ਨਾਲ ਕੋਈ ਮਾੜੀ ਮੋਟੀ ਉਹਨਾਂ ਦੀ ਨੋਕ ਝੋਕ ਹੋ ਗਈ ਹੋਵੇ, ਕਿਸੇ ਨਾਲ ਕਹਿ ਸੁਣਾ ਹੋ ਗਈ ਹੋਵੇ। ਇਹ ਜਿਹੜੀਆਂ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਨੇ ਜੀ, ਇਹ ਜਿਹੜੇ ਸਾਡੇ ਪਰਿਵਾਰਾਂ 'ਚ ਵੀ ਅਸੀਂ ਦੇਖਿਆ ਵੀ ਜਦੋਂ ਛੋਟੇ ਬੱਚੇ ਲੜਦੇ ਨੇ, ਕੋਈ ਨੌਜਵਾਨ ਪਰਿਵਾਰ ਦੇ ਵਿੱਚ ਕੋਈ ਲੜਾਈ ਹੁੰਦੀ ਹੈ, ਤਾਂ ਬਜ਼ੁਰਗ ਬਿਠਾ ਕੇ ਸਮਝੌਤਾ ਕਰਾ ਦਿੰਦੇ ਨੇ, ਘੂਰ ਦਿੰਦੇ ਨੇ ਦੋਨੇ ਪਾਸਿਆਂ ਨੂੰ ਵੀ ਭਾਈ ਤੁਸੀਂ ਪਰਿਵਾਰ ਦਾ ਨੁਕਸਾਨ ਨਾ ਕਰੋ ਯਾਰ, ਤੁਹਾਡੀ ਮਾੜੀ ਮੋਟੀ ਗੱਲਬਾਤ ਹੈ। congress ਦੀ ਜਿਹੜੀ ਹਾਈ ਕਮਾਂਡ ਹੈ ਉਹਨੂੰ ਇਹ ਸੋਚਣਾ ਚਾਹੀਦਾ ਹੈ ਵੀ ਉਹਨਾਂ ਨੂੰ ਦੇਖਣਾ ਚਾਹੀਦਾ ਹੈ ਵੀ ਇਹ ਕਿਸੇ ਦੀ ਕੋਈ ਮੰਗ ਮੰਨਣੀ ਕੋਈ ਜ਼ਰੂਰੀ ਨਹੀਂ ਹੁੰਦੀ ਜੀ। ਲੋਕਾਂ ਨੂੰ ਘੱਟੋ ਘੱਟ ਲੋਕਾਂ ਦੀ ਆਵਾਜ਼ ਤਾਂ ਸੁਣਨੀ ਚਾਹੀਦੀ ਹੈ congress ਦੀ ਹਾਈ ਕਮਾਂਡ ਨੂੰ ਵੀ ਉਹਨਾਂ ਦੇ ਪੰਜਾਬ ਦੇ ਵਿੱਚ ਹਾਲਾਤ ਕੀ ਬਣੇ ਹੋਏ ਨੇ ਜੀ। ਰੋਜ਼ ਮੀਡੀਆ 'ਚ ਰੋਜ਼ ਪੁੱਠੇ ਸਿੱਧੇ ਬਿਆਨ ਆ ਰਹੇ ਨੇ ਲੀਡਰਾਂ ਕੰਨੀਓਂ। ਜੇ ਆਹੀ ਹਾਲਾਤ ਰਹੇ ਜੀ, ਫਿਰ 2027 ਦੇ ਵਿੱਚ ਤਾਂ ਇਹਦਾ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਰਿਹਾ ਜੀ ਇਹਦਾ, ਕਿਉਂਕਿ ਪਹਿਲਾਂ ਵੀ ਆਪਾਂ ਨੇ ਦੇਖਿਆ ਵੀ ਪਹਿਲਾਂ ਵੀ ਜੋ 2000 ਪਹਿਲਾਂ 23 ਦੇ ਵਿੱਚ ਜੋ ਇਲੈਕਸ਼ਨ ਹੋਏ ਨੇ, ਉਦੋਂ ਆਮ ਆਦਮੀ ਪਾਰਟੀ ਨੂੰ ਜਿਤਾਉਣ ਤੋਂ ਜ਼ਿਆਦਾ ਪੰਜਾਬ ਦੇ ਲੋਕਾਂ ਨੂੰ ਇਹ ਸੀਗਾ ਵੀ ਅਸੀਂ congress ਤੇ akali dal ਹਰਾਉਣਾ ਹੈ ਜੀ। ਜੇਕਰ ਹੁਣ ਵੀ ਇਹ ਪੁਰਾਣੀਆਂ ਆਪਦੀਆਂ ਹਾਰਾਂ ਤੋਂ ਕੁਝ ਨਾ ਸਿੱਖਿਆ congress ਨੇ ਤਾਂ ਮੈਨੂੰ ਲੱਗਦਾ ਨਹੀਂ ਵੀ ਕੋਈ ਵਧੀਆ ਇਹ ਬਣ ਸਕੂਗੀ ਪਿਕਚਰ ਜਿਹੜੀ 2027 ਦੇ ਵਿੱਚ congress ਵਾਸਤੇ ਜੀ।
ਜੀ, ਮਤਲਬ ਮੋਟੇ ਤੌਰ ਤੇ ਤੁਹਾਡਾ ਕਹਿਣਾ ਹੈ ਕਿ ਇੱਕ ਤਾਂ ਇਹਨਾਂ ਦੀ ਟਸਲ ਇਹਨਾਂ ਨੂੰ ਲੈ ਬੈਠੀ ਹੈ, ਉੱਤੋਂ ਇਹਨਾਂ ਨੇ ਆਪਣੇ ਪੁਰਾਣੇ ਐਕਸਪੀਰੀਐਂਸਿਸ ਤੋਂ ਕੋਈ ਵੀ ਸਬਕ ਨਹੀਂ ਲਿਆ ਤੇ ਇਹ ਸਾਰੀਆਂ ਚੀਜ਼ਾਂ ਦਾ ਰਲਾ ਮਿਲਾ ਕੇ ਫਾਇਦਾ ਬੜੇ ਸੂਝਵਾਨ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਚੱਕ ਲਿਆ। ਇੱਕ ਚੀਜ਼ ਦਾ ਜ਼ਿਕਰ ਕਰਾਂਗੇ ਹੋਰ, ਸ਼ਰਮਾ ਜੀ, ਤੁਹਾਨੂੰ ਲੱਗਦਾ ਹੈ ਕਿ bikram majithia ਹਰਾਂ ਦੇ ਉੱਤੇ ਜਿਹੜੇ ਕੇਸਿਸ ਹੋ ਰਹੇ ਨੇ, ਔਰ ਇਨਫੈਕਟ ਅੱਜ ਤਾਂ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਉਹਨਾਂ ਦੇ ਇੱਕ ਹੋਰ ਕੇਸ ਹੋ ਸਕਦਾ ਹੈ, ਉਹ ਕੇਸ ਹੋ ਸਕਦਾ ਹੈ ਸਬੂਤ ਮਿਟਾਉਣ ਦਾ ਔਰ ਸਰਕਾਰੀ ਅਫਸਰਾਂ ਨੂੰ ਧਮਕਾਉਣ ਦਾ, ਡਿਊਟੀ ਦੇ ਵਿੱਚ ਵਿਘਨ ਪਾਉਣ ਦਾ, ਇਸ ਤਰ੍ਹਾਂ ਦਾ ਵੀ ਕੇਸ ਉਹਨਾਂ ਦੇ ਉੱਤੇ ਹੋ ਸਕਦਾ ਹੈ। ਸੋ ਤੁਹਾਨੂੰ ਲੱਗਦਾ ਹੈ ਕਿ ਬਿਕਰਮ ਸਿੰਘ Majithia ਦੇ ਹੱਕ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਵਿਰੋਧੀ ਆ ਗਏ ਨੇ, ਭਾਵੇਂ ਆਪਾਂ congress ਦੀ ਗੱਲ ਕਰੀਏ, ਚਲੋ ਸ਼੍ਰੋਮਣੀ akali dal ਨੇ ਤਾਂ ਬੋਲਣਾ ਹੀ ਹੈ, ਉਹਨਾਂ ਦੇ ਲੀਡਰ ਨੇ, ਜਿਸ ਤਰੀਕੇ ਨਾਲ congress ਵੀ ਬਾਰ-ਬਾਰ ਕਹਿ ਰਹੀ ਹੈ, ਬੀਜੇਪੀ ਵੀ ਕਹਿ ਰਹੀ ਹੈ ਕਿ ਸਰਚ ਵਾਰੰਟ ਤੋਂ ਬਿਨਾਂ ਐਂਟਰੀ ਲਈ ਗਈ ਉਹਨਾਂ ਦੇ ਘਰੇ, ਸਰਚ ਵਾਰੰਟ ਲੈ ਕੇ ਨਹੀਂ ਗਏ, ਜਿਸ ਤਰੀਕੇ ਨਾਲ ਇੱਕੋ ਦਮ ਚਲੇ ਗਏ। ਹੁਣ ਇਹ ਸ਼੍ਰੋਮਣੀ akali dal ਬਾਰ-ਬਾਰ ਕਹਿ ਰਹੀ ਹੈ ਕਿ ਦਰਵਾਜ਼ੇ ਤੋੜ ਕੇ ਅੰਦਰ ਚਲੇ ਗਏ, ਧੱਕੇ ਮਾਰ ਕੇ ਅੰਦਰ ਚਲੇ ਗਏ, ਇਹ ਉਹਨਾਂ ਦਾ ਆਪਣਾ ਤਰਕ ਹੈ। ਸੋ ਤੁਹਾਨੂੰ ਲੱਗਦਾ ਹੈ ਕਿ bikram majithia ਹਰਾਂ ਦੇ ਉੱਤੇ ਜਿਹੜਾ ਇਹ ਕੇਸ ਕੀਤਾ ਗਿਆ ਹੈ, ਇਸ ਤੋਂ ਬਾਅਦ ਸਾਰੇ ਵਿਰੋਧੀ ਜ਼ਰੂਰ ਇਕੱਠੇ ਹੋ ਗਏ ਨੇ? ਔਰ ਇੱਕ ਬਾਰ-ਬਾਰ ਸੁਖਪਾਲ ਖਹਿਰਾ ਹਰੀ ਵੀ ਜ਼ਿਕਰ ਕਰ ਰਹੇ ਸੀ ਇਸ ਚੀਜ਼ ਦਾ, ਪ੍ਰਤਾਪ ਬਾਜਵਾ ਹਰਾਂ ਨੇ ਜ਼ਿਕਰ ਕੀਤਾ, ਸੁਨੀਲ ਜਾਖੜ ਹਰਾਂ ਨੇ, ਜਿੰਨੇ ਬਿਗ ਲੀਡਰਸ ਦਾ ਆਪਾਂ ਨਾਮ ਲੈ ਲਈਏ, ਉਹਨਾਂ ਸਾਰਿਆਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਡਰਾ ਰਹੀ ਆਪੋਜੀਸ਼ਨਸ ਨੂੰ ਕਿ ਭਾਈ ਸਾਡੇ ਵਿਰੁੱਧ ਕਿਸੇ ਨੇ ਬੋਲਣਾ ਨਹੀਂ। ਇਹ ਚੀਜ਼ ਕਾਫੀ, ਮਤਲਬ ਸਾਰੇ ਹੀ ਲੀਡਰਸ ਆਲਮੋਸਟ ਇਹੀ ਗੱਲ ਕਹਿ ਰਹੇ ਨੇ ਕਿ ਜਿਹੜੇ ਜਿਹੜੇ ਬੋਲਡਲੀ ਬੋਲਦੇ ਨੇ, ਆਪਾਂ ਵੇਖਿਆ ਸੁਖਪਾਲ ਖਹਿਰਾ ਹੋਰੀਂ ਬੜੇ ਬੋਲਡਲੀ ਬੋਲਦੇ ਨੇ, ਸਰਕਾਰ ਨੂੰ ਬਹੁਤ ਕੁਐਸਚਨਸ ਕਰਦੇ ਨੇ। ਉਹ ਕਹਿੰਦੇ ਕਿ ਜਦੋਂ ਸੁਖਪਾਲ ਖਹਿਰਾ ਕੁਐਸਚਨ ਕਰਦੇ ਹੁੰਦੇ ਸੀ, ਉਦੋਂ ਉਹਨਾਂ ਦੇ ਉੱਤੇ ਇਸੇ ਤਰ੍ਹਾਂ ਦੇ ਕੇਸਿਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਨਫੈਕਟ ਉਹਨਾਂ ਨੂੰ ਵੀ ਇਦਾਂ ਦੇ ਹੀ ਮਾਮਲਿਆਂ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਭਾਈ ਇਹਨਾਂ ਦੇ ਕੋਲ ਵੀ ਆਮਦਨ ਤੋਂ ਵੱਧ ਜਾਇਦਾਦ ਆ। ਫਿਰ ਉਹਨਾਂ ਨੇ ਪ੍ਰੂਵ ਵੀ ਕੀਤਾ ਕਿ ਭਾਈ ਦੇਖ ਲਓ ਮੇਰੇ ਕੋਲ ਕਿੰਨੀ ਕੁ ਵੱਧ ਜਾਇਦਾਦ ਆ। ਫਿਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇੱਕ ਬਿਆਨ ਦਿੱਤਾ ਤੇ ਉਸ ਬਿਆਨ ਦੇ ਵਿੱਚ ਫਸ ਗਏ, ਜਦੋਂ ਉਹਨਾਂ ਨੇ ਆਖਿਆ ਕਿ ਇੰਨੇ ਗ੍ਰੇਨੇਡਸ ਚੱਲ ਚੁੱਕੇ ਨੇ ਤੇ ਇੰਨੇ ਹਜੇ ਚੱਲਣੇ ਨੇ ਤੇ ਇੰਨੇ ਆ ਗਏ ਨੇ। ਤੇ ਹੁਣ bikram ਸਿੰਘ majithia ਸਿੱਧੇ ਤੌਰ ਦੇ ਉੱਤੇ, ਜਦੋਂ bikram majithia ਹੋਰਾਂ ਨੇ ਬੀਤੇ ਕੁਝ ਦਿਨ ਪਹਿਲਾਂ ਇੱਕ ਪੋਸਟ ਸਾਂਝੀ ਕੀਤੀ ਸੀ ਕਿਸੇ ਕੈਬਨਿਟ ਮਿਨਿਸਟਰ ਦੀ, ਉਸ ਪੋਸਟ ਤੋਂ ਬਾਅਦ ਹੁਣ ਸਾਰੇ ਕਹਿ ਰਹੇ ਨੇ ਕਿ Majithia ਹੋਰਾਂ ਨੇ ਪੋਸਟ ਸਾਂਝੀ ਕੀਤੀ ਸੀ ਤੇ ਉਹਨਾਂ ਨੇ ਆਖਿਆ ਸੀ ਕਿ ਹੋਰ ਕੁਝ ਇਨਫੋਰਮੇਸ਼ਨ ਵੱਡੀ, ਯਾਨੀ ਕਿ ਵੀਡੀਓ ਸੂਨ, ਕਹਿੰਦੇ ਉਸ ਤੋਂ ਬਾਅਦ ਇਹ ਕਾਰਵਾਈ ਫਟਾਫਟ ਹੋ ਗਈ। ਸੋ ਤੁਹਾਨੂੰ ਲੱਗਦਾ ਹੈ ਕਿ ਵਾਕਈ ਆਮ ਆਦਮੀ ਪਾਰਟੀ ਵਿਰੋਧੀਆਂ ਨੂੰ ਡਰਾ ਰਹੀ ਹੈ ਇਸ ਤਰੀਕੇ ਦੇ ਨਾਲ, ਔਰ ਵਿਰੋਧੀ ਜਿਹੜੇ ਨੇ bikram majithia ਕਰਕੇ ਇਕੱਠੇ ਵੀ ਹੋ ਗਏ ਨੇ?
ਨਹੀਂ, ਦੇਖੋ, ਡਰਾਉਣ ਵਾਲੀ ਗੱਲ ਹੈ ਜਿਹੜੀ ਜੀ, ਜਦੋਂ ਕੋਈ ਕਾਰਵਾਈ ਕਰਦੀ ਹੈ ਸਰਕਾਰ ਤਾਂ ਵਿਰੋਧੀ ਤਾਂ ਇਹ ਗੱਲਾਂ ਕਹਿੰਦੇ ਹੁੰਦੇ ਨੇ ਵੀ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਬਿਕਰਮ ਸਿੰਘ ਮਜੀਠੀਏ ਦੇ ਜਿਹੜੇ ਕੇਸ 'ਚ ਤੁਸੀਂ ਜਿੰਨੀਆਂ ਵੀ ਓਪੋਨੈਂਟ ਪਾਰਟੀਆਂ ਨੇ, ਬੀਜੇਪੀ ਹੋ ਗਈ, congress ਹੋ ਗਈ, ਚਲੋ akali dal ਨੇ ਤਾਂ ਕਹਿਣੀ ਸੀ, ਇਹਨਾਂ ਦੇ ਆਪਦੇ ਲੀਡਰ ਨੇ, ਉਹ ਇਹ ਗੱਲ ਬਾਰ-ਬਾਰ ਕਹਿ ਰਹੇ ਨੇ ਵੀ ਸਾਨੂੰ ਜਿਸ ਤਰੀਕੇ ਨਾਲ vigilance ਨੇ ਇਹਨਾਂ ਨੂੰ ਅਰੈਸਟ ਕੀਤਾ ਵੀ ਸਾਨੂੰ ਉਸ ਤਰੀਕੇ ਤੇ ਅਸੀਂ ਉਸ ਤਰੀਕੇ ਦੇ ਖਿਲਾਫ ਹਾਂ ਵੀ ਜੇਕਰ vigilance ਵਾਲਿਆਂ ਨੇ ਜਾਣਾ ਸੀ ਤਾਂ ਵਰਦੀਆਂ ਪਾ ਕੇ ਜਾਂਦੇ, ਵੀ ਉਹਦੇ ਪਰਿਵਾਰ ਨਾਲ ਮਿਸਬਿਹੇਵ ਨਾ ਕਰਦੇ।
ਜੀ। ਬਿਲਕੁਲ,
ਸੋ ਇਹਨਾਂ ਗੱਲਾਂ ਨੂੰ ਲੈ ਕੇ ਇਹ ਲੱਗ ਰਿਹਾ ਵੀ ਆਪੋਜੀਸ਼ਨ ਦੇ ਲੀਡਰ ਡਰੇ ਹੋਏ ਤਾਂ ਹੈਗੇ ਨੇ ਜੀ। ਉਹਨਾਂ ਨੂੰ ਇਹ ਹੈ ਵੀ ਕੱਲ ਨੂੰ ਕਿਤੇ ਉਹਨਾਂ ਦਾ ਨੰਬਰ ਨਾ ਲੱਗ ਜੇ, ਵੀ ਇਸ ਤਰ੍ਹਾਂ ਜਿਸ ਤਰ੍ਹਾਂ Majithia ਸਾਹਿਬ ਨਾਲ Majithia ਸਾਹਿਬ ਦੇ ਘਰੇ vigilance ਪਹੁੰਚੀ ਹੈ, 30 ਬੰਦੇ ਪਹੁੰਚੇ ਨੇ ਜਿਵੇਂ ਦੋਸ਼ ਲੱਗ ਰਹੇ ਨੇ, ਉਹਨਾਂ ਦੇ ਪਰਿਵਾਰ ਵੱਲੋਂ ਵੀ ਦੋਸ਼ ਲਾਏ ਗਏ ਨੇ ਵੀ ਉਹਨਾਂ ਨਾਲ ਮਿਸਬਿਹੇਵ ਕੀਤਾ, ਵੀ ਆਪੋਜੀਸ਼ਨ ਦੇ ਲੀਡਰਸ ਨੂੰ ਬੇਸਿਕਲੀ ਆਪਦਾ ਪਾਲਾ ਜ਼ਿਆਦਾ ਮਾਰ ਰਿਹਾ ਜੀ। ਜੋ ਮੈਨੂੰ ਲੱਗ ਰਿਹਾ ਵੀ Majithia ਸਾਹਿਬ ਦਾ ਉਹਨਾਂ ਨੂੰ ਘੱਟ ਦੁੱਖ ਹੈ, ਉਹਨਾਂ ਨੂੰ ਇਹ ਦੁੱਖ ਹੈ ਵੀ ਕਿਤੇ ਕੱਲ ਨੂੰ ਉਹਨਾਂ ਦਾ ਨੰਬਰ ਨਾ ਲੱਗ ਜੇ, ਕਿਉਂਕਿ ਇਲੈਕਸ਼ਨ ਜਿਉਂ-ਜਿਉਂ ਨੇੜੇ ਆ ਰਿਹਾ ਜੀ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਜੀ ਵੀ ਜਿੰਨਾ ਕੁ ਸਪੋਰਟ Majithia ਜੀ ਨੂੰ ਆਪੋਜੀਸ਼ਨ ਪਾਰਟੀਆਂ ਦੀ ਮਿਲੀ ਹੈ, congress ਤੋਂ ਮਿਲ ਗਈ, ਬੀਜੇਪੀ ਤੋਂ ਮਿਲ ਗਈ, ਉਹ ਜਿਹੜੇ ਉਹਨਾਂ ਦੇ ਆਪਦੇ akali dal ਦੇ ਕੁਝ ਬੰਦੇ ਨੇ ਜਿਹੜੇ ਉਹਨਾਂ ਚੋਂ ਟੁੱਟ ਕੇ ਗਏ ਨੇ ਜੀ, ਜਿਹੜਾ ਹੁਣ ਦੂਸਰਾ akali dal ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਨਹੀਂ ਕੁਝ ਬੋਲ ਰਹੇ ਜੀ ਖੁੱਲ੍ਹ ਕੇ।
ਬਿਲਕੁਲ,
ਜਿੰਨਾ ਦੇਖੋ ਕਿਸੇ ਸਮੇਂ ਤਾਂ ਉਹ ਇਸੇ akali dal ਦਾ ਪਾਰਟ ਸੀਗੇ ਨਾ, ਜਿਹੜੀ ਦੇ ਵਿੱਚ Majithia ਜੀ ਨੇ, ਸੁਖਬੀਰ ਸਿੰਘ ਬਾਦਲ ਜਿਹੜੇ akali dal ਦੇ ਪ੍ਰਧਾਨ ਨੇ, ਆਪਾਂ ਉਸ akali dal ਦੀ ਗੱਲ ਕਰ ਰਹੇ ਹਾਂ। ਹੁਣ ਜਿਹੜਾ ਦੂਸਰਾ ਧੜਾ ਹੈ ਉਹ ਆਖਿਰ ਨੂੰ ਤਾਂ ਇਹਨਾਂ ਚੋਂ ਟੁੱਟ ਕੇ ਗਏ ਨੇ ਜੀ, ਉਹ ਹੁਣ ਇੱਕ ਆਪਦਾ ਅਲੱਗ akali dal ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਹੜੀ ਆਪਾਂ congress ਦੀ ਗੱਲ ਕਰਦੇ ਸੀ ਵੀ ਦੋ ਫਾੜ ਹੈ, akali dal ਦਾ ਵੀ ਸੇਮ ਹਾਲ ਹੀ ਲੱਗ ਰਿਹਾ ਜੀ।
ਕਿਉਂਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਜਦੋਂ ਪ੍ਰਧਾਨ ਨਹੀਂ ਬਣੇ ਸੀਗੇ, ਉਦੋਂ ਇਹ ਉਮੀਦ ਸੀਗੀ ਵੀ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੋਂ ਬਾਅਦ ਹੋ ਸਕਦਾ ਸਾਰੇ ਲੀਡਰ ਉਹਨਾਂ ਨੂੰ ਐਕਸੈਪਟ ਕਰ ਲੈਣ ਜੀ। ਪਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੋਂ ਬਾਅਦ ਵੀ ਕੋਈ ਫਰਕ ਨਹੀਂ ਪਿਆ ਜੀ। ਉਹਨਾਂ ਲੀਡਰਾਂ ਨੇ ਬਾਰ-ਬਾਰ ਇਹੀ ਐਲਾਨ ਕੀਤੇ ਵੀ ਅਸੀਂ ਇਹਨਾਂ ਦੀ ਪ੍ਰਧਾਨਗੀ ਮੰਨਦੇ ਨਹੀਂ, ਵੀ ਅਸੀਂ ਤਾਂ ਜਿਹੜੀ ਅਕਾਲ ਤਖਤ ਦੇ ਹੁਕਮ ਦੇ ਮੁਤਾਬਕ ਹੀ ਜੋ ਅਸੀਂ ਕਰਨਾ, ਸਾਰਾ ਕੁਝ ਕਰਨਾ ਵੀ ਅਸੀਂ ਉਹਦੇ ਮੁਤਾਬਕ ਹੀ ਸਾਰਾ ਕੁਝ ਕਰ ਰਹੇ ਹਾਂ। ਪਰ ਹੁਣ ਉਹ ਬੜੇ ਤਜਰਬੇ ਵਾਲੇ ਬੰਦੇ ਨੇ ਜੀ, ਇਹ ਤਾਂ ਉਹਨਾਂ ਨੂੰ ਵੀ ਪਤਾ ਹੈ ਵੀ ਜੇਕਰ congress ਵਾਂਗੂ akali dal ਵੀ ਦੋ ਫਾੜ ਹੀ ਰਿਹਾ, ਐਵੇਂ ਉਹਨਾਂ ਦੇ ਮੂੰਹ ਇੱਕ ਦੂਸਰੇ ਵੱਲ ਨਾ ਹੋਏ, ਇਕੱਠੇ ਨਾ ਹੋਏ, ਸਿਰ ਜੋੜ ਕੇ ਨਾ ਬੈਠੇ, ਤਾਂ ਬਣਨਾ ਫਿਰ akali dal ਦਾ ਵੀ ਕੁਝ ਨਹੀਂ ਜੀ। ਕਿਉਂਕਿ ਆਪਾਂ ਨੇ ਦੇਖਿਆ ਪਿਛਲੇ ਸਮੇਂ 'ਚ ਵੀ ਕੁਝ ਜਿਹੜੇ ਟੁੱਟ ਕੇ ਗਏ ਸੀ ਲੀਡਰ, ਜਿਨ੍ਹਾਂ ਨੇ ਤਜਰਬੇ ਵੀ ਕੀਤੇ, ਆਪਦੇ akali dal ਬਣਾਏ, ਵੋਟਾਂ 'ਚ ਵੀ ਖੜੇ ਹੋਏ, ਹੱਥ ਪੱਲੇ ਤਾਂ ਉਹਨਾਂ ਦੇ ਵੀ ਕੁਝ ਨਹੀਂ ਪਿਆ ਜੀ। ਫਿਰ ਜੇ ਆਪਾਂ ਗੱਲ ਕਰੀਏ ਵੀ ਹੁਣ ਦੇਖੋ, ਦੋ ਮੇਨ ਧਿਰਾਂ ਨੇ ਪੰਜਾਬ ਦੇ ਵਿੱਚ ਅੱਜ ਦੀ ਘੜੀ। ਬੀਜੇਪੀ ਹਜੇ ਆਪਦਾ ਗਰਾਊਂਡ ਤਲਾਸ਼ ਰਹੀ ਹੈ। ਜਿਵੇਂ ਹੁਣ ਬੀਜੇਪੀ ਨੇ ਲੁਧਿਆਣੇ ਦੇ ਇਲੈਕਸ਼ਨ 'ਚ ਬਹੁਤ ਵਧੀਆ ਪਰਫਾਰਮ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਵੀ ਅਸੀਂ ਐਮਐਲਏ ਦੇ ਇਲੈਕਸ਼ਨ 'ਚ ਇੰਨੀ ਵੋਟ ਲੈ ਗਏ ਜੀ, ਵੀ ਇਹਦਾ ਮਤਲਬ ਲੋਕਲ ਲੈਵਲ ਤੇ ਵੀ, ਪੰਜਾਬ ਲੈਵਲ ਤੇ ਵੀ ਸਾਡੀ ਐਕਸੈਪਟੈਂਸ ਵਧ ਰਹੀ ਹੈ ਪਹਿਲਾਂ ਨਾਲੋਂ।
ਬਿਲਕੁਲ।
ਪਰ ਹੁਣ ਅੱਜ ਦੀ ਘੜੀ ਵੀ ਜਿਹੜੀ ਗੱਲ ਚੱਲਦੀ ਹੈ ਜੀ, ਲੋਕ akali dal ਤੇ congress ਨੂੰ ਹੀ ਮੇਨ ਧਿਰ ਮੰਨਦੇ ਨੇ। ਹਾਲਾਂਕਿ ਬੀਜੇਪੀ ਬਹੁਤ ਜ਼ੋਰ ਲਾ ਰਹੀ ਹੈ, ਪਰ ਹੁਣ ਇਹ ਦੋਨੋਂ ਮੇਨ ਧਿਰਾਂ ਨੇ ਜਿਹੜੀਆਂ, ਦੋਨੋਂ ਮੇਨ ਧਿਰਾਂ ਦੇ ਲੀਡਰ ਨੇ ਜਿਹੜੇ, ਉਹਨਾਂ ਦੇ ਮੂੰਹ ਹੀ ਦੂਸਰੇ ਪਾਸੇ ਹੋਏ ਪਏ ਨੇ ਸਾਰਿਆਂ ਦੇ ਜੀ। ਲੋਕਾਂ ਨੂੰ ਇਹੀ ਨਹੀਂ ਸਮਝ ਆ ਰਿਹਾ ਵੀ 2027 ਚ ਬਣੂਗਾ ਕੀ।
ਜੀ।
ਇੱਕ ਅੱਜ ਕੱਲ ਅਰਵਿੰਦ Kejriwal ਜੀ, ਜੋ ਕਿ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਜੀ।
ਉਸ ਵੀਡੀਓ ਨੂੰ ਦੇਖ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਬੜੀਆਂ ਬਾਗੀਆਂ ਪਾ ਰਹੇ ਨੇ, ਬੜਾ ਉਹਨਾਂ ਦੇ ਮਨ 'ਚ ਲੱਡੂ ਫੁੱਟ ਰਹੇ ਨੇ, ਬੜੀਆਂ ਖੁਸ਼ ਦਿਖ ਰਹੇ ਨੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ, ਉਹ ਉਸ ਵੀਡੀਓ ਨੂੰ ਬੜੇ ਪਲੇਟਫਾਰਮਾਂ ਤੇ ਸ਼ੇਅਰ ਕਰ ਰਹੇ ਨੇ ਜੀ। ਉਸ ਵੀਡੀਓ ਦੇ ਵਿੱਚ ਅਰਵਿੰਦ Kejriwal ਜੀ ਇਹ ਐਲਾਨ ਕਰ ਰਹੇ ਨੇ ਵੀ ਅਸੀਂ ਪਹਿਲਾਂ 92 ਸੀਟਾਂ ਲਈਆਂ ਸੀਗੀਆਂ, ਵੀ ਹੁਣ ਅਸੀਂ 2027 ਦੇ ਵਿੱਚ 100 ਸੀਟ ਦਾ ਟਾਰਗੇਟ, ਅਸੀਂ ਵੀ 100 ਸੀਟ ਆਉਣੀ ਚਾਹੀਦੀ ਹੈ ਸਾਡੀ, ਵੀ ਅਸੀਂ ਬਹੁਤ ਵਧੀਆ ਕੰਮ ਕੀਤਾ ਹੈ, ਅਸੀਂ ਨਸ਼ੇ ਦੇ ਖਿਲਾਫ ਬਹੁਤ ਵੱਡਾ ਯੁੱਧ ਛੇੜਿਆ ਹੋਇਆ ਹੈ, ਐਜੂਕੇਸ਼ਨ ਕ੍ਰਾਂਤੀ ਅਸੀਂ ਲਿਆਤੀ, ਹੈਲਥ ਦੇ ਵਿੱਚ ਬੜਾ ਇੰਪਰੂਵ ਕਰਤਾ। ਹੁਣ ਜਿਹੜਾ ਇਹ ਬਿਆਨ ਹੈ ਜੀ, ਅਰਵਿੰਦ Kejriwal ਜੀ ਵੀ ਬੜੇ ਸੀਨੀਅਰ ਲੀਡਰ ਨੇ, ਉਹ ਬਿਆਨ ਨੂੰ ਜੇ ਤੁਸੀਂ ਧਿਆਨ ਨਾਲ ਸੁਣੋ, ਉਸ ਬਿਆਨ ਦੇ ਬਹੁਤ ਮਾਇਨੇ ਲੱਗਦੇ ਨੇ ਜੀ। ਬੜੇ ਉਹ ਬਿਆਨ ਹੈ ਜਿਹੜਾ, ਜੇ ਆਪਾਂ ਜਿਹੜੀਆਂ ਵਿਰੋਧੀ ਧਿਰਾਂ ਨੇ ਸਰਕਾਰ ਦੀਆਂ ਉਹਨਾਂ ਵੱਲ ਦੇਖਦੇ ਹਾਂ ਜੀ, ਉਹਨਾਂ ਨੂੰ ਦੇਖ ਕੇ ਤਾਂ ਫਿਰ ਐ ਲੱਗਦਾ ਵੀ ਮੈਦਾਨ ਸਾਰੇ ਇਹਨਾਂ ਵਾਸਤੇ ਖਾਲੀ ਪਿਆ ਜੀ, ਇਹ ਕਿੰਨੀਆਂ ਮਰਜ਼ੀ ਸੀਟਾਂ ਲੈ ਜਾਣ।
ਦਾਅਵਾ ਕਾਫੀ ਵੱਡਾ।
akali dal ਦਾ ਹੁਣ ਤੁਸੀਂ ਦੇਖੋ ਜੀ, akali dal ਦੀਆਂ ਜਿਹੜੀਆਂ ਸੀਟਾਂ ਆਈਆਂ ਸੀ ਉਹ ਵੀ ਬੰਦੇ ਛੱਡ ਛੁੱਟ ਗਏ ਇਹਨਾਂ ਨੂੰ। ਇੱਕ ਐਮਐਲਏ ਇਹਨਾਂ ਦੇ ਨਾਲ ਰਹਿ ਗਈ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਸੀਗੀ। congress ਦੇ ਪਤਾ ਨਹੀਂ ਕਿੱਧਰ ਕੁੱਧਰ ਟੁੱਟ ਟੱਟ ਕੇ ਤੁਰੇ ਫਿਰਦੇ ਨੇ, ਚਾਰ ਪੰਜ ਧੜੇ ਜਿਹੇ ਬਣੇ ਪਏ ਨੇ। akali dal ਦੋ ਤਿੰਨ ਤੁਰੇ, ਦੋ ਤੁਰੇ ਫਿਰਦੇ ਨੇ ਜੀ, ਹਜੇ ਦੂਸਰੇ akali dal ਨੇ ਆਪਦਾ ਲੀਡਰ ਚੁਣਨਾ ਹੈ। ਤੇ ਬੀਜੇਪੀ ਹਜੇ ਪਿੰਡਾਂ ਦੇ ਵਿੱਚ ਕੋਸ਼ਿਸ਼ ਕਰ ਰਹੀ ਹੈ ਵੀ ਪਿੰਡਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਬੀਜੇਪੀ ਦੇ ਪੈਰ ਲੱਗ ਜਾਣ। ਸੋ ਇਹਨਾਂ ਹਾਲਾਤਾਂ ਨੂੰ ਦੇਖ ਕੇ ਸਿਮਰਨ ਜੀ ਇਹ ਲੱਗਦਾ ਹੈ ਵੀ ਆਮ ਆਦਮੀ ਪਾਰਟੀ ਬੜੇ ਸੀਰੀਅਸ ਤਰੀਕੇ ਨਾਲ ਜਿਹੜੀ ਪੰਜਾਬ ਦੀ ਪੋਲੀਟੀਕਲ ਸਿਚੁਏਸ਼ਨ ਹੈ ਉਸ ਨੂੰ ਵਾਚ ਕਰ ਰਹੇ ਨੇ ਜਿਹੜੇ ਦਿੱਲੀ ਵਾਲੇ ਬੰਦੇ ਨੇ।
ਬਿਲਕੁਲ ਬਿਲਕੁਲ।
ਜਿਹੜੇ ਇਹਨਾਂ ਦੇ ਸੀਨੀਅਰ ਲੀਡਰ ਦਿੱਲੀ ਬੈਠੇ ਨੇ, ਜਿਹੜੇ ਇਹਨਾਂ ਦੇ ਥਿੰਕ ਟੈਂਕ ਉੱਥੇ ਬੈਠੇ ਨੇ, ਤੇ ਜੇ ਇਸ ਤਰ੍ਹਾਂ ਦੇ ਬਿਆਨ ਹੁਣ ਉਹਨਾਂ ਕੰਨੀਓਂ ਆ ਰਹੇ ਨੇ, ਉਹ ਵੀ ਬੜਾ ਕੌਨਫੀਡੈਂਟਲੀ ਬੋਲ ਰਹੇ ਨੇ ਜਿਹੜੇ Kejriwal ਸਾਹਿਬ ਨੇ। ਸੋ ਇਸ ਬਿਆਨ ਨੂੰ ਜੇਕਰ ਸੁਣ ਕੇ ਵੀ ਵਿਰੋਧੀ ਧਿਰਾਂ ਦੀ ਨੀਂਦ ਨਹੀਂ ਖੁੱਲਦੀ ਤਾਂ ਮੈਨੂੰ ਲੱਗਦਾ ਵੀ ਫਿਰ ਇਹਨਾਂ ਨੂੰ 2027 ਭੁੱਲ ਹੀ ਜਾਣਾ ਚਾਹੀਦਾ ਜੀ। ਵੀ ਹੁਣ ਤਾਂ ਇਹ ਕਹਿ ਰਹੇ ਨੇ ਕਿ ਵੀ 2000 ਵੀ 1.5 ਸਾਲ ਰਹਿ ਗਿਆ ਇਸ ਸਰਕਾਰ ਦਾ, 1.5 ਸਾਲ ਰਹਿ ਗਿਆ ਇਸ ਸਰਕਾਰ ਦਾ, ਸਾਰੇ ਲੀਡਰ ਹੀ ਕਹੀ ਜਾ ਰਹੇ ਨੇ। ਪਰ ਹੁਣ ਉਹ ਕਿਸ ਬੇਸ ਤੇ ਕਹਿ ਰਹੇ ਨੇ ਜੀ? ਉਹਨਾਂ ਦੇ ਆਪਦੇ ਜਿਹੜੇ ਚਾਰ ਲੀਡਰ ਨੇ ਉਹ ਤਾਂ ਇਕੱਠੇ ਹੋ ਕੇ ਬਹਿੰਦੇ ਨਹੀਂ ਜੀ। ਘੱਟੋ ਘੱਟ ਉਹਨਾਂ ਨੂੰ ਇਹ ਕਹਿਣ ਤੋਂ ਪਹਿਲਾਂ ਵੀ 2027 ਚ ਦੇਖਾਂਗੇ, ਕੀ ਦੇਖਣਗੇ ਜੀ? ਉਹਨਾਂ ਦੇ ਹੱਥ ਪੱਲੇ ਕੀ ਅੱਜ ਦੀ ਘੜੀ ਆਪਾਂ ਜੇ ਦੇਖੀਏ ਵੀ ਕਿਹੜੇ ਲੀਡਰ ਨੇ ਜਿਹੜੇ ਚਾਰ ਇਕੱਠੇ ਹੋ ਕੇ ਕਿਸੇ ਹੋਰ ਲੀਡਰ ਦੀ ਸਪੋਰਟ ਤੇ ਜਾਣ ਨੂੰ ਤਿਆਰ ਨੇ। ਇਹ ਗੱਲ ਬੜੀ ਵਿਚਾਰਨ ਵਾਲੀ ਹੈ ਜੀ।
ਬਹੁਤ ਸਾਰੀਆਂ ਚੀਜ਼ਾਂ ਵਿਚਾਰਨ ਵਾਲੀਆਂ ਹੁੰਦੀਆਂ ਨੇ ਸ਼ਰਮਾ ਜੀ। ਹੋ ਸਕਦਾ ਹੈ ਫਿਊਚਰ ਦੇ ਵਿੱਚ ਸ਼੍ਰੋਮਣੀ akali dal ਤੇ ਬੀਜੇਪੀ ਆਪਣਾ ਗੱਠਜੋੜ ਕਰ ਲਵੇ, ਕਿਉਂਕਿ ਅੱਜ ਤੱਕ ਕਦੇ ਵੀ ਇਕੱਲੇ ਤੇ ਜਿੱਤੇ ਹੀ ਨਹੀਂ। ਸ਼੍ਰੋਮਣੀ akali dal ਗੱਠਜੋੜ ਦੇ ਵਿੱਚ ਹੀ ਜਿੱਤੀ ਹੈ ਜਿੰਨੀ ਵਾਰ ਵੀ ਜਿੱਤੀ ਹੈ। ਜੋ ਜੇ ਆਪਾਂ ਹਿਸਟਰੀ ਵੀ ਚੱਕਦੇ ਹਾਂ, congress ਦੇ ਨਾਲ ਵੀ ਇੱਕ ਵਾਰ ਗੱਠਜੋੜ ਰਹਿ ਚੁੱਕਿਆ ਹੈ। ਸੋ ਬੀਜੇਪੀ ਨੂੰ ਇਸ ਸਮੇਂ ਚਾਹੀਦਾ ਹੈ ਵੀ ਅਸੀਂ ਆਪਣੇ ਪੈਰ ਪੰਜਾਬ 'ਚ ਜਮਾ ਲਈਏ, ਪਰ ਉਹੀ ਗੱਲ ਹੈ ਨਾ ਕਿ ਫਿਰ ਬਿਨਾਂ akali dal ਦੇ ਨਾਲ ਗੱਠਜੋੜ ਕੀਤਿਆਂ ਨਹੀਂ ਆ, ਹੋ ਸਕਦਾ ਕਿਸੇ ਹੋਰ ਪਾਰਟੀ ਦੇ ਨਾਲ ਗੱਠਜੋੜ ਕਰ ਲੈਣ। ਜਾਂ ਫਿਰ ਸ਼ਰਮਾ ਜੀ ਇੱਕ ਹੋਰ ਪੋਸਿਬਿਲਿਟੀ ਹੈ ਜੋ ਕਈ ਵਾਰ ਨਾ ਆਪਾਂ ਲੋਕਾਂ ਨੂੰ ਕਹਿੰਦੇ ਹੋਏ ਸੁਣਦੇ ਆ ਜਾਂ ਸਾਡੇ ਕੰਨਾਂ ਦੇ ਵਿੱਚ ਜਿਹੜੀ ਕੋਈ ਲੋਕਾਂ ਦੀ ਸੁਝਾਅ ਪੈਂਦਾ ਹੈ, ਲੋਕ ਤਾਂ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਇਹਨਾਂ ਤਿੰਨੇ ਪਾਰਟੀਆਂ ਨੂੰ ਨਾ ਕਿਤੇ ਇਕੱਠਾ ਹੋਣਾ ਪੈ ਜਾਵੇ ਜੇ ਆਮ ਆਦਮੀ ਪਾਰਟੀ ਨੂੰ ਹਰਾਉਣਾ ਹੀ ਆ। ਹੁਣ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਕਿ 100 ਸੀਟਾਂ ਦਾ ਦਾਅਵਾ ਕੀਤਾ ਅਰਵਿੰਦ Kejriwal ਹੋਰਾਂ ਨੇ, ਬਿਲਕੁਲ ਉਹਨਾਂ ਦੇ ਥਿੰਕ ਟੈਂਕ ਜਿਹੜੇ ਨੇ ਉਹ ਨਜ਼ਰ ਵੀ ਰੱਖ ਰਹੇ ਨੇ ਪੰਜਾਬ ਦੀ Politics ਤੇ ਔਰ ਸੋਚ ਵੀ ਰਹੇ ਨੇ ਕਿ ਕਿਵੇਂ ਅਸੀਂ ਇਸ ਸਿਚੁਏਸ਼ਨ ਦਾ ਫਾਇਦਾ ਚੁੱਕਣਾ ਹੈ। ਟਸਲ ਜਿਹੜੀ ਹੋ ਰਹੀ ਹੈ ਜਾਂ ਪਾਰਟੀਆਂ ਅੰਦਰੂਨੀ ਤੌਰ ਤੇ ਕਮਜ਼ੋਰ ਹੋ ਰਹੀਆਂ ਨੇ, ਉਹਨਾਂ ਦਾ ਫਾਇਦਾ ਕਿਵੇਂ ਚੁੱਕਣਾ ਹੈ। ਹੁਣ ਇੱਕ ਐਗਜ਼ਾਮਪਲ ਆਪਾਂ ਨੂੰ ਵੇਖਣ ਨੂੰ ਮਿਲ ਗਈ ਤਰਨ ਤਾਰਨ ਸਾਹਿਬ ਦੇ ਵਿੱਚ, ਜਿੱਥੇ ਅੱਜ ਉੱਥੋਂ ਦੇ ਐਮਐਲਏ ਕਸ਼ਮੀਰ ਸਿੰਘ ਸੋਹਲ ਹਰਾਂ ਦੀ ਡੈਥ ਹੋ ਗਈ ਹੈ। ਅਚਨਚੇਤ, ਕਿਸੇ ਨੂੰ ਨਹੀਂ ਸੀ ਪਤਾ ਵੀ ਇਹ ਵੀ ਸੀਟ ਕੋਈ ਖਾਲੀ ਹੋਣੀ ਹੈ ਔਰ ਕੈਂਸਰ ਦੇ ਮਰੀਜ਼ ਸੀਗੇ ਉਹ, ਜੋ ਵੀ ਜਾਣਕਾਰੀ ਆਪਣੇ ਕੋਲ ਆਈ ਹੈ, ਬਿਮਾਰ ਸੀਗੇ ਔਰ ਅਚਨਚੇਤ ਉਹਨਾਂ ਦੀ ਡੈਥ ਹੋ ਜਾਂਦੀ ਹੈ। ਪਾਰਟੀ ਨੂੰ ਝਟਕਾ ਤਾਂ ਲੱਗਾ, ਸੀਟ ਤਾਂ ਇੱਕ ਵੇਕੈਂਟ ਹੋਈ ਹੈ ਔਰ ਬਾਈਪੋਲ ਇਲੈਕਸ਼ਨਸ ਵੀ ਹੋਣਗੀਆਂ। ਔਰ ਜਿੱਥੋਂ ਤੱਕ ਬਾਕੀ ਪਾਰਟੀਆਂ ਦੇ ਦਾਅਵੇ ਹੁੰਦੇ ਨੇ ਕਿ ਬਾਈਪੋਲ ਇਲੈਕਸ਼ਨ ਹਮੇਸ਼ਾ ਸਮੇਂ ਦੀ ਸਰਕਾਰ ਹੀ ਜਿੱਤਦੀ ਹੁੰਦੀ ਹੈ, ਕਿਉਂਕਿ ਪ੍ਰਭਾਵ ਹੁੰਦਾ ਹੈ। ਔਰ ਵੇਖਦੇ ਹਾਂ ਹੁਣ ਇਹ ਬਾਈਪੋਲ ਇਲੈਕਸ਼ਨ ਇੱਕ ਤਾਂ ਕਦੋਂ ਤੱਕ ਹੁੰਦੀ ਹੈ, ਕਿਉਂਕਿ ਜਦੋਂ ਵਿਧਾਇਕ ਗੋਗੀ ਹਰਾਂ ਦੀ ਡੈਥ ਹੋਈ ਹੈ ਜਨਵਰੀ 'ਚ, ਉਸ ਤੋਂ ਬਾਅਦ ਹੁਣ 6 ਮਹੀਨੇ ਬਾਅਦ, ਮਤਲਬ ਕਿ ਪੂਰਾ 6 ਮਹੀਨੇ ਦਾ ਸਮਾਂ ਕੱਟਣ ਤੋਂ ਬਾਅਦ ਬਾਈਪੋਲ ਇਲੈਕਸ਼ਨ ਹੋਈ ਹੈ।
ਸੋ ਇੱਥੇ ਹੁਣ ਨਵੰਬਰ 'ਚ ਹੁੰਦੀ ਹੈ, ਦਸੰਬਰ 'ਚ ਹੁੰਦੀ ਹੈ, ਅਕਤੂਬਰ 'ਚ ਹੁੰਦੀ ਹੈ, ਕਦੋਂ ਹੁੰਦੀ ਹੈ? ਫਿਰ ਬੰਗਾ ਵਾਲੇ ਜਿਹੜੇ akali dal ਦੇ ਐਮਐਲਏ ਸੀ, ਉਹਨਾਂ ਨੇ ਹਜੇ ਅਸਤੀਫਾ ਨਹੀਂ ਦਿੱਤਾ, ਦੇਣਾ ਪੈਣਾ ਹੈ। ਉਹ ਵੀ ਜਦੋਂ ਅਸਤੀਫਾ ਦੇਣਗੇ, ਉਸ ਤੋਂ ਬਾਅਦ ਉੱਥੇ ਜ਼ਿਮਨੀ ਚੋਣਾਂ ਹੋਣਗੀਆਂ। ਸੋ ਕੁੱਲ ਮਿਲਾ ਕੇ ਜੇ ਆਪਾਂ ਕਹੀਏ ਦੋ ਜ਼ਿਮਨੀ ਚੋਣਾਂ ਹੋਣਗੀਆਂ, ਜੇ ਉਹ ਦੋ ਸਰਕਾਰ ਦੇ ਪੱਖ ਦੇ ਵਿੱਚ ਜਾਂਦੀਆਂ ਨੇ ਤਾਂ ਜ਼ਰੂਰ ਵਿਰੋਧੀ ਧਿਰਾਂ ਨੂੰ ਫਿਰ ਸੋਚਣਾ ਪਵੇਗਾ ਕਿ ਯਾਰ, ਦੋਵੇਂ ਹੀ ਸੀਟਾਂ ਹੁਣ ਆਮ ਆਦਮੀ ਪਾਰਟੀ ਦੇ ਕੋਲ ਚਲ ਗਈਆਂ ਨੇ, ਉਹਨਾਂ ਦੇ ਐਮਐਲਏਸ ਦੀ ਗਿਣਤੀ ਵੱਧ ਗਈ ਹੈ, ਸੋ ਉਹਨੂੰ ਟੱਚ ਕਰਨ ਵਾਲੀ ਹੈ ਤੇ ਕੁਝ ਤਾਂ ਸੋਚਣਾ ਪੈਣਾ। ਜ਼ਿਕਰ ਆਪਾਂ Chattopadhyaya ਸਾਹਿਬ ਦਾ ਜ਼ਰੂਰ ਕਰਦੇ ਹਾਂ ਇੱਥੇ, ਕਿਉਂਕਿ Chattopadhyaya ਸਾਹਿਬ ਦੀ ਜਿਸ ਤਰੀਕੇ ਦੇ ਨਾਲ ਐਂਟਰੀ ਹੋਈ ਹੈ vigilance ਦੀ ਇਸ ਇਨਵੈਸਟੀਗੇਸ਼ਨ ਦੇ ਵਿੱਚ, ਸਾਬਕਾ ਡੀਜੀਪੀ ਰਹੇ ਨੇ ਔਰ ਕਾਫੀ ਲੰਬਾ ਰਿਕਾਰਡ ਵੀ ਹੈ ਉਹਨਾਂ ਦਾ ਔਰ ਕਾਫੀ ਲੰਬੀ ਸਰਵਿਸ ਹੈ, 36 ਸਾਲ ਕਹਿੰਦੇ ਮੈਂ ਸਰਵਿਸ ਕੀਤੀ ਆ ਔਰ ਹੁਣ ਵੀ ਮੈਂ ਇਹਨਾਂ ਕੇਸਿਸ ਦੇ ਵਿੱਚ ਇੰਟਰਸਟ ਲੈ ਰਿਹਾ, ਇਸੇ ਕਰਕੇ ਆਇਆ ਵਾਂ ਅੱਜ। ਉਹਨਾਂ ਨੇ ਕੁਝ ਲਿਸਟਾਂ ਦਿੱਤੀਆਂ, ਕੁਝ ਨਾਮ ਦਿੱਤੇ ਨੇ ਉਹਨਾਂ ਨੇ ਕਿ ਇਹ ਪੰਜਾਬ ਪੁਲਿਸ ਦੇ ਉਹ ਆਫੀਸਰਸ ਨੇ ਜਿਨ੍ਹਾਂ ਦੇ ਖਿਲਾਫ ਅਸੀਂ ਇਨਵੈਸਟੀਗੇਸ਼ਨ ਕੀਤੀ ਸੀ ਜਦੋਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਇੱਕ ਐਸਆਈਟੀ ਬਣਾਈ ਗਈ ਸੀ ਤੇ ਮੈਨੂੰ ਇੰਚਾਰਜ ਲਗਾਇਆ ਗਿਆ ਸੀ। ਕਹਿੰਦੇ ਕਿ ਅਸੀਂ ਪੁਲਿਸ ਤੇ ਨਸ਼ਾ ਤਸਕਰਾਂ ਦੀ ਜਿਹੜੀ ਆਪਸ ਦੇ ਵਿੱਚ ਲਿੰਕ ਨੇ ਉਹ ਖੰਗਾਲ ਰਹੇ ਸੀ। ਹੁਣ ਤੁਹਾਨੂੰ ਲੱਗਦਾ ਹੈ ਕਿ ਇੱਕ ਤਾਂ ਇਹਦੇ ਨਾਲ ਚਲੋ ਸਿਆਸਤ ਦੇ ਵਿੱਚ ਫਰਕ ਪਵੇਗਾ, ਕਿਉਂਕਿ ਕੁਝ ਸਾਲਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਇਸ ਸਾਲ ਆਹ ਹੋਇਆ ਤੇ ਇਸ ਸਾਲ ਆਹ ਹੋਇਆ, ਇਸ ਸਰਕਾਰ ਦੇ ਸਮੇਂ ਆਹ ਵਾਪਰਿਆ, ਉਸ ਸਰਕਾਰ ਦੇ ਸਮੇਂ ਆਹ ਵਾਪਰਿਆ, ਉਹਦੇ ਨਾਲ ਲੋਕਾਂ ਦੀ ਥਿੰਕਿੰਗ ਜ਼ਰੂਰ ਥੋੜੀ ਜਿਹੀ ਬਦਲੂਗੀ। ਪਰ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਨਾਮਾਂ ਦੀ ਲਿਸਟ ਉਹਨਾਂ ਨੇ ਦਿੱਤੀ ਹੈ ਉਹਦੇ ਉੱਤੇ ਜੇ ਸਖਤੀ ਨਾਲ ਕਾਰਵਾਈ ਹੋ ਜਾਵੇ ਤਾਂ ਸਰਕਾਰ ਦੇ ਪੈਰ ਹੋਰ ਮਜ਼ਬੂਤ ਹੋ ਜਾਣਗੇ?
ਬਿਲਕੁਲ ਸਿਮਰਨ ਜੀ, Chattopadhyaya ਜੀ ਬੜੇ ਸੀਨੀਅਰ ਅਫਸਰ ਆਏ ਨੇ, ਡੀਜੀਪੀ ਰਿਟਾਇਰ ਹੋਏ ਨੇ, ਜੇਕਰ ਉਹ ਗੱਲ ਕੋਈ ਕਹਿੰਦੇ ਨੇ ਤਾਂ ਗੱਲ ਦਾ ਵਜ਼ਨ ਹੈ।
ਹੂੰ ਜੀ।
ਤੇ ਉੱਤੋਂ ਜਿਹੜੀ ਉਹਨਾਂ ਨੇ ਇੱਕ ਰਿਪੋਰਟ ਬਣਾਈ ਸੀ ਨਸ਼ਿਆਂ ਦੇ ਬਾਰੇ, ਉਹ ਰਿਪੋਰਟ ਦੇ ਬਾਰੇ ਵੀ ਬਹੁਤ ਉਦੋਂ ਰੌਲਾ ਪਿਆ ਸੀ ਪਹਿਲਾਂ ਵੀ ਜਦੋਂ ਬਣੀ ਸੀ ਰਿਪੋਰਟ ਉਹ, ਫਿਰ ਜਦੋਂ ਉਹਨਾਂ ਨੇ ਕੁਝ ਐਕਸ਼ਨ ਲਿਆ ਉਹਨੂੰ ਲੈ ਕੇ ਵੀ ਬੜਾ ਰੌਲਾ ਪਿਆ ਹੈ। Chattopadhyaya ਸਾਹਿਬ ਨੇ ਕਿਹਾ ਵੀ ਪੰਜਾਬ ਪੁਲਿਸ ਦੇ ਵਿੱਚ ਵੀ ਕੁਝ ਅਫਸਰ ਨੇ, ਅਫਸਰ ਸੀਗੇ ਜਾਂ ਹੈਗੇ ਨੇ ਜਿਹੜੇ ਕਾਲੀਆਂ ਭੇਡਾਂ ਨੇ, ਇਹਨਾਂ ਕੁਝ ਕੁ ਗਲਤ ਬੰਦਿਆਂ ਕਰਕੇ ਸਾਰੀ ਪੰਜਾਬ ਪੁਲਿਸ ਦਾ ਅਕਸ ਖਰਾਬ ਹੋ ਰਿਹਾ ਹੈ।
ਹੂੰ ਜੀ।
ਸਾਡੀ ਪੰਜਾਬ ਪੁਲਿਸ ਤੇ ਸਾਨੂੰ ਮਾਣ ਹੈ, ਪੰਜਾਬ ਪੁਲਿਸ ਨੇ ਅੱਤਵਾਦ ਖਤਮ ਕੀਤਾ ਹੈ, ਪੰਜਾਬ ਪੁਲਿਸ ਪੂਰੀ ਮੰਨੀ ਹੋਈ ਫੋਰਸ ਹੈ ਜਿਹੜੀ ਹਰ ਤਰ੍ਹਾਂ ਦੀ ਸਿਚੁਏਸ਼ਨ ਨੂੰ ਹੈਂਡਲ ਕਰਨ ਲਈ ਕਾਬਲ ਹੈ, ਇਹ ਕੈਪੇਬਿਲਿਟੀਜ਼ ਹੈਗੀਆਂ ਨੇ ਪੰਜਾਬ ਪੁਲਿਸ ਦੇ ਵਿੱਚ। ਪਰ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਕੁਝ ਕੁ ਕਾਲੀਆਂ ਭੇਡਾਂ ਕਰਕੇ ਸਾਰੀ ਪੰਜਾਬ ਪੁਲਿਸ ਦਾ ਅਕਸ ਖਰਾਬ ਹੋਇਆ ਹੈ।
ਹੂੰ ਜੀ।
ਤੇ ਨਾਲ ਹੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕੀ ਉਰੇ ਬਿਆਨ ਦਰਜ ਕਰਾਉਣ ਆਏ ਸੀ ਜਾਂ ਤੁਸੀਂ ਕੀ ਕਰਨ ਆਏ ਸੀ, ਉਹਨਾਂ ਨੇ ਕਿਹਾ ਜੀ ਮੈਂ ਕੋਈ ਬਿਆਨ ਦਰਜ ਨਹੀਂ ਕਰਾਉਣ ਆਇਆ, ਵੀ ਮੈਂ ਉਰੇ ਸਿਰਫ ਇਨਫੋਰਮੇਸ਼ਨ ਸ਼ੇਅਰ ਕਰਨ ਆਇਆ ਸੀ, ਜੋ ਇਨਫੋਰਮੇਸ਼ਨ ਮੇਰੇ ਲਵੇ ਹੈਗੀ ਸੀ ਉਹ ਮੈਂ ਇਹਨਾਂ ਨਾਲ ਸ਼ੇਅਰ ਕਰੀ ਹੈ ਤੇ ਇਹਨਾਂ ਨੂੰ ਦੱਸਿਆ ਵੀ ਕਿਸ ਤਰ੍ਹਾਂ ਦਾ ਐਵੀਡੈਂਸ ਪਿਆ ਅੱਜ ਦੀ ਘੜੀ ਵੀ।
ਹੂੰ ਜੀ।
ਇਹ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ ਤੇ ਦੇਖੋ ਜੀ, Chattopadhyaya ਸਾਹਿਬ ਦੀ ਗੱਲ ਨੂੰ ਮੁੱਖ ਮੰਤਰੀ ਸਾਹਿਬ ਨੂੰ ਵੀ ਸੀਰੀਅਸਲੀ ਲੈਣਾ ਚਾਹੀਦਾ ਹੈ, ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਐਲੀਗੇਸ਼ਨ ਪੰਜਾਬ ਪੁਲਿਸ ਦੇ ਉੱਤੇ ਬੜੇ ਸੀਰੀਅਸ ਲੱਗਦੇ ਆਏ ਨੇ। ਕੁਝ ਕੁ ਅਫਸਰ ਸਾਹਿਬ ਨੇ ਜਿਹੜੇ ਕੁਝ ਇੱਧਰ ਖੱਬੇ ਸੱਜੇ ਵੀ ਹੋਏ ਹੋਏ ਨੇ, ਅੱਜ ਕੱਲ੍ਹ ਪਰਚੇ ਪੁਰਚੇ ਹੋਣ ਤੋਂ ਬਾਅਦ ਉਹ ਹੱਥ ਵੀ ਨਹੀਂ ਆਏ। ਪੁਲਿਸ ਨੇ ਰੇਡਾਂ ਰੂਡਾਂ ਵੀ ਕਰੀਆਂ, ਬੜੇ ਸੀਨੀਅਰ ਅਫਸਰਾਂ ਤੇ ਵੀ ਰੇਡਾਂ ਹੋਈਆਂ। ਮੁੱਖ ਮੰਤਰੀ ਸਾਹਿਬ ਨੂੰ ਘੱਟੋ ਘੱਟ ਉਹਨਾਂ ਅਫਸਰਾਂ ਦੇ ਨਾਮ ਪਬਲਿਕ ਕਰ ਦੇਣੇ ਚਾਹੀਦੇ ਨੇ ਜਿਹੜੇ ਅਫਸਰ ਕੁਝ ਗਲਤ ਕੰਮਾਂ 'ਚ ਇਨਵੋਲਵ ਨੇ, ਜਾਂ ਕੁਝ ਅਫਸਰਾਂ ਨੇ, ਉਹਨਾਂ ਨੇ ਇੱਕ ਵਰਡ ਯੂਜ਼ ਕੀਤਾ ਵੀ NDPS ਦੇ ਪਰਚੇ ਦੇ ਕੇ ਐਕਸਟੋਰਸ਼ਨ ਦਾ ਕੰਮ ਕਰਦੇ ਰਹੇ ਨੇ ਪੁਲਿਸ ਵਾਲੇ। ਇਹ ਇੱਕ ਬਹੁਤ ਸੀਰੀਅਸ ਐਲੀਗੇਸ਼ਨ ਹੈ, ਜਦੋਂ ਉਹ ਵੀ ਉਦੋਂ ਜਦੋਂ ਇੱਕ ਸਾਬਕਾ ਡੀਜੀਪੀ ਕਹਿ ਰਹੇ ਨੇ ਗੱਲ ਜੀ ਇਹ।
ਬਿਲਕੁਲ।
ਮੁੱਖ ਮੰਤਰੀ ਸਾਹਿਬ ਨੂੰ ਘੱਟੋ ਘੱਟ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ ਜੀ, ਉਹਨਾਂ ਦੇ ਨਾਮ ਪਬਲਿਕ ਕਰਨੇ ਚਾਹੀਦੇ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਉੱਤੋਂ ਬਣਦੀ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ ਹੈ ਮੁੱਖ ਮੰਤਰੀ ਸਾਹਿਬ ਨੂੰ। ਜੇਕਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਤਾਂ ਪੰਜਾਬ ਦੇ ਲੋਕ ਇਸ ਚੀਜ਼ ਨੂੰ ਬਹੁਤ ਸਪੋਰਟਿਵ ਹੋਣਗੇ ਜੀ, ਪੰਜਾਬ ਦੇ ਲੋਕ, ਕਿਉਂਕਿ ਆਪਾਂ ਰੋਜ਼ ਹੀ ਵੀਡੀਓ ਦੇਖਦੇ ਹਾਂ ਜੀ, ਰੋਜ਼ ਹੀ ਵੀਡੀਓ ਚੱਲਦੀਆਂ ਨੇ ਸੋਸ਼ਲ ਮੀਡੀਆ ਤੇ ਵੀ ਫਲਾਣੇ ਪੁਲਿਸ ਵਾਲੇ ਨੇ ਧੱਕਾ ਕਰਕੇ ਝੂਠਾ ਪਰਚਾ ਦਿੱਤਾ, ਉਹ ਪੁਲਿਸ ਵਾਲਾ ਪੈਸੇ ਮੰਗਦਾ ਹੈ, ਉਹਨੇ ਨਸ਼ੇ ਦਾ ਝੂਠਾ ਪਰਚਾ ਪਾ ਕੇ ਸਮਗਲਰ ਭਜਾ ਤੇ ਪੈਸੇ ਲੈ ਲਏ। ਇਸ ਤਰ੍ਹਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਆਮ ਦੇਖਣ ਨੂੰ ਮਿਲਦੀਆਂ ਨੇ ਜੀ। ਤੇ ਜੇਕਰ ਮੁੱਖ ਮੰਤਰੀ ਸਾਹਿਬ ਕੁਝ ਇਸ ਤਰ੍ਹਾਂ ਦੀਆਂ ਕਾਲੀਆਂ ਭੇਡਾਂ ਤੇ ਨੱਥ ਪਾਉਂਦੇ ਨੇ, ਸਖਤ ਕਾਰਵਾਈ ਕਰਦੇ ਨੇ, ਤਾਂ ਮੈਨੂੰ ਲੱਗਦਾ ਵੀ ਪੰਜਾਬ ਦੇ ਲੋਕਾਂ ਦੀ ਜਿਹੜੀ ਸਪੋਰਟ ਉਹਨਾਂ ਨੂੰ ਮਿਲ ਰਹੀ ਹੈ, ਇਹ ਹੋਰ ਵੱਧ ਜਾਏਗੀ ਆਉਣ ਵਾਲੇ ਦਿਨਾਂ ਦੇ ਵਿੱਚ, ਸਿਮਰਨ ਜੀ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਸ਼ਰਮਾ ਜੀ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ, ਔਰ ਕਾਫੀ ਐਂਗਲਸ ਤੋਂ ਤੁਸੀਂ ਸਿਆਸਤ ਦੇ ਉੱਤੇ ਨਜ਼ਰ ਮਾਰੀ ਹੈ ਔਰ ਜਾਣਕਾਰੀ ਸਾਨੂੰ ਦਿੱਤੀ ਹੈ। ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਸਿਮਰਨ ਜੀ।
ਜੀ, ਸੋ ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਕੋਸ਼ਿਸ਼ ਕੀਤੀ ਹੈ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਕਿ ਡਿਫਰੈਂਟ ਐਂਗਲਸ ਜਿਹੜੇ ਨੇ ਪੰਜਾਬ ਦੀ ਸਿਆਸਤ ਦੇ, ਉਹ ਤੁਹਾਡੇ ਤੱਕ ਜ਼ਰੂਰ ਪਹੁੰਚਾਏ ਜਾਣ, ਤਾਂ ਜੋ ਤੁਸੀਂ ਵੀ ਸੋਚੋ ਔਰ ਜੇ ਸਰਕਾਰ ਦੇ ਨੁਮਾਇੰਦਿਆਂ ਤੱਕ ਜਾਂ ਪੋਲੀਟੀਕਲ ਲੀਡਰਸ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਉਹਨਾਂ ਨੂੰ ਵੀ ਇੱਕ ਸੇਧ ਜ਼ਰੂਰ ਮਿਲੇ ਕਿ ਵਾਚ ਲੈਣਾ ਚਾਹੀਦਾ ਉਹਨਾਂ ਨੂੰ ਆਪਣੀਆਂ ਸਥਿਤੀਆਂ ਨੂੰ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਫਾਇਦਾ ਜਿਹੜਾ ਹੈ ਉਹ ਸੱਤਾਧਾਰੀ ਪਾਰਟੀ ਨੂੰ ਮਿਲ ਜਾਣਾ ਹੈ। ਮੈਨੂੰ ਦਿਓ ਇਜਾਜ਼ਤ, ਧੰਨਵਾਦ।